ਇੱਕ ਤਾਂ ਸਾਰੇ ਡੈਲੀਗੇਟ ਸਾਹਿਬਾਨ ਨੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਜਿਹੜਾ ਇੱਕ ਮਤਾ ਪਾਸ ਕਰਕੇ ਸਾਂਝੇ ਤੌਰ ਤੇ ਅਧਿਕਾਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦਿੱਤੇ ਆ। ਆਪੋ ਆਪਣੀ ਨਿੱਜੀ ਰਾਏ ਜਿਹੜੀ ਆ ਉਹ ਸਾਰੇ ਕਲੇਰ ਸਾਹਿਬ ਨੂੰ ਬਤੌਰ ਅਬਜ਼ਰਵਰ ਇਕੱਲੇ ਬੈਠ ਕੇ ਵੀ ਦੇ ਦੇਣਗੇ, ਸਾਂਝੇ ਤੌਰ ਤੇ ਵੀ ਰਾਏ ਜਿਹੜੀਆਂ ਹੋਈਆਂ ਔਰ ਅਸੀਂ ਇਹ ਵਚਨ ਸਾਰਿਆਂ ਨੇ ਰਲ ਕੇ ਕੀਤਾ ਕਿ ਜਿਹਨੂੰ ਵੀ ਪਾਰਟੀ ਇੱਜ਼ਤ ਮਾਣ ਬਖਸ਼ੇਗੀ, ਸਾਰਾ ਜ਼ਿਲ੍ਹਾ ਜਿਹੜਾ ਉਹ ਡਟ ਕੇ ਉਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਹੋਵੇ। ਉਸ ਤੋਂ ਬਾਅਦ ਸਾਡੇ ਸਰਕਲ ਪ੍ਰਧਾਨ ਵੀ ਜਿੰਨੇ ਪਿਛਲੇ ਆ, ਉਹ ਵੀ ਤਿੰਨਾਂ ਵਿਧਾਨ ਸਭਾ ਹਲਕਿਆਂ ਦੇ, ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਸੀਗੇ, ਉਹਨਾਂ ਦਾ ਵੀ ਧੰਨਵਾਦ ਹੈ। ਪਹਿਲਾਂ ਜ਼ਿਲ੍ਹਾ ਜਥੇਬੰਦੀ ਬਣੇਗੀ, ਨਾਲ ਦੀ ਨਾਲ ਸਰਕਲਾਂ ਦੀ ਅਗਲੇ ਪੜਾਅ ਦੇ ਵਿੱਚ ਚੋਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਹੋਏਗਾ। ਇੱਕ ਤਾਂ ਅਸੀਂ ਮਤਾ ਪਾ ਕੇ ਜਿਹੜੇ ਸਾਡੇ ਸੀਨੀਅਰ ਲੀਡਰ ਜਿਹੜੇ ਸਾਡੇ ਜ਼ਿਲ੍ਹੇ ਦੇ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਹਿਬ, ਜਥੇਦਾਰ ਮੋਹਨ ਸਿੰਘ ਜੀ ਢਾਏ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਮੱਕੜ ਸਾਹਿਬ, ਸਰਦਾਰ ਦਲਜੀਤ ਸਿੰਘ ਜੀ ਭਿੰਡਰ ਸਾਹਿਬ, ਜਿਹੜਾ ਮਾਣ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਵਰਕਿੰਗ ਕਮੇਟੀ ਦੇ ਵਿੱਚ ਸਾਰਿਆਂ ਨੂੰ ਪਾ ਕੇ ਦਿੱਤਾ, ਉਹਦੇ ਵਾਸਤੇ ਵੀ ਸਾਰੀ ਹਾਈ ਕਮਾਂਡ ਦਾ, ਪ੍ਰਧਾਨ ਸਾਹਿਬ ਦਾ ਅੱਜ ਸਾਰਿਆਂ ਨੇ ਧੰਨਵਾਦ ਕੀਤਾ। ਇੱਕ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਦੇ ਉੱਤੇ ਜਿਹੜਾ ਤਾਨਾਸ਼ਾਹੀ ਤਰੀਕੇ ਦੇ ਨਾਲ ਜ਼ਬਰ ਜ਼ੁਲਮ ਕੀਤਾ ਜਾ ਰਿਹਾ ਝੂਠਾ ਕੇਸ ਦਰਜ ਕਰਕੇ, ਉਹਦੇ ਖਿਲਾਫ ਵੀ ਜਿਹੜੀ ਹੈ ਮਤਾ ਪਾਸ ਕਰਕੇ ਉਹਦੀ ਨਿਖੇਧੀ ਅੱਜ ਕਰਕੇ ਤੇ ਸਾਰਿਆਂ ਨੇ ਆਪਣੀ ਹਮਦਰਦੀ ਦਾ ਤੇ ਜਿਹੜਾ ਹੈਗਾ ਸੋਲੀਡੈਰਿਟੀ ਦਾ ਪ੍ਰਗਟਾਵਾ ਸਰਦਾਰ ਬਿਕਰਮ ਸਿੰਘ ਮਜੀਠਾ ਜਿਹੜੇ ਸਰਕਾਰ ਦੇ ਜ਼ਬਰ ਜ਼ੁਲਮ ਦਾ ਛਾਤੀ ਡਾਹ ਕੇ ਮੁਕਾਬਲਾ ਕਰ ਰਹੇ ਆ, ਉਹਨਾਂ ਦੇ ਨਾਲ ਕੀਤਾ। ਇਸ ਕਰਕੇ ਬੜੇ ਅੱਛੇ ਮਾਹੌਲ ਦੇ ਵਿੱਚ ਸਾਰੀ ਜਿਹੜੀ ਹੈ ਉਹ ਮੀਟਿੰਗ ਹੋਈ ਹੈ। ਇੱਕ ਅਸੀਂ ਬੇਨਤੀ ਸਾਰਿਆਂ ਨੂੰ ਕੀਤੀ ਹੈ ਕਿ ਜਿਹੜਾ ਪੌਦੇ ਲਗਾਉਣ ਦੀ ਮੁਹਿੰਮ ਹੈ, ਉਹ ਜੋ ਆਦੇਸ਼ ਅਕਾਲ ਤਖਤ ਸਾਹਿਬ ਦਾ ਹੋਇਆ ਸੀ, ਅੱਜ ਸਾਰਿਆਂ ਨੇ ਜ਼ਿੰਮੇਵਾਰੀ ਵੀ ਲਈ ਹੈ ਕਿ ਸਾਰੇ ਜਿੰਨੇ ਡੈਲੀਗੇਟ ਸਾਹਿਬਾਨ ਨੇ ਸਾਡੇ ਆਪੋ ਆਪਣੇ ਪਿੰਡਾਂ ਦੇ ਵਿੱਚ ਉਹ ਪੌਦੇ ਲਗਾਉਣ ਦਾ ਕੰਮ ਜਿਹੜਾ ਜੁਲਾਈ ਮਹੀਨੇ ਦੇ ਵਿੱਚ ਕਰਕੇ ਤੇ ਵਾਤਾਵਰਨ ਦੀ ਜਿਹੜੀ ਸੇਵਾ, ਜਿਹੜਾ ਸਾਨੂੰ ਆਦੇਸ਼ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਉਹ ਵੀ ਸਾਰੇ ਦੇ ਸਾਰੇ ਜਿਹੜੇ ਆ ਉਹ ਪੂਰੀ ਕਰਨ। ਕੀ ਕਰਦਾ ਕਿ ਬਤੌਰ ਅਬਜ਼ਰਵਰ ਜਿਹੜੇ ਉਹ ਆਏ ਆ, ਇਹਨਾਂ ਦਾ ਸਨਮਾਨ ਵੀ ਕੀਤਾ, ਇਹਨਾਂ ਨੂੰ ਵਧਾਈ ਵੀ ਦਿੱਤੀ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਕੁਝ ਸ਼ਬਦ ਜਿਹੜੇ ਆ ਉਹ ਦੇਖੋ, ਗੱਲ ਇਹ ਹੈ ਨਾ, ਜਿਸ ਤਰੀਕੇ ਪਹਿਲਾਂ ਤਾਂ ਇਹ ਦੇਖੋ ਕਿ ਮਜੀਠਾ ਸਾਹਿਬ ਨੂੰ ਅਦਾਲਤ ਵਿੱਚ ਪੇਸ਼ ਕਰਦੇ ਸਮੇਂ ਮਾਹੌਲ ਪੈਦਾ ਕੀਤਾ ਜਾ ਰਿਹਾ ਹੁੰਦਾ। ਇਹ ਕਦੇ ਅੱਗੇ ਤੁਸੀਂ ਦੇਖਿਆ? ਤੁਸੀਂ ਸਾਰੇ ਸੀਨੀਅਰ ਜਰਨਲਿਸਟ ਹੋ।
ਇੱਥੇ Badal ਸਾਹਿਬ ਦੇ ਵੀ ਸਮੇਂ ਤੇ ਉਹਨਾਂ ਦੀਆਂ ਵੀ ਪੇਸ਼ੀਆਂ ਹੁੰਦੀਆਂ ਰਹੀਆਂ। ਕਦੀ ਇਹ ਵੀ ਹੁੰਦਾ ਵੀ ਕਾਰਾਂ ਦੇ ਵਿੱਚ ਵੀ ਪਰਦੇ ਲਾ ਕੇ, ਸਾਰੀਆਂ ਸੜਕਾਂ ਕਰਫਿਊ ਵਾਂਗੂ ਬੰਦ ਕਰਕੇ, ਕਚਹਿਰੀਆਂ ਪੂਰੀਆਂ ਬੰਦ ਕਰਕੇ, ਜਿਨ੍ਹਾਂ ਲੋਕਾਂ ਦੀਆਂ ਤਰੀਕਾਂ ਉਹਨਾਂ ਨੂੰ ਵੀ ਪਰੇਸ਼ਾਨ ਕਰਨਾ, ਜਿਹੜੇ ਲੋਕੀ ਕੰਮ ਕਰਦੇ ਉਹਨਾਂ ਨੂੰ ਵੀ ਪਰੇਸ਼ਾਨ ਕਰਨਾ। ਇਹ ਮਕਸਦ ਹੈ ਕਿ ਇੱਕ ਜਿਹੜੀ ਹੈ ਨਰੇਟਿਵ ਸਿਰਜਣ ਦੀ ਕੋਸ਼ਿਸ਼ ਹੁੰਦੀ ਵੀ ਪਤਾ ਨਹੀਂ ਜੀ ਕਿਹਨੂੰ ਫੜ ਲਿਆ, ਦੇਖੋ ਐਡਾ ਜਿਹੜੀ ਹੈ ਸਾਰੇ ਪੰਜਾਬ ਦੀ ਪੁਲਿਸ ਉੱਥੇ ਥਾਂ ਥਾਂ ਤੇ ਨਾਕੇ ਲਾ ਕੇ ਬੈਠੀ ਹੈ। ਇਹੀ ਕੰਮ ਜਿਹੜਾ ਹੈਗਾ ਹੁਣ ਜੇਲ੍ਹਾਂ ਦੇ ਵਿੱਚ ਕੀਤਾ ਜਾਊ, ਕੈਮਰੇ ਲਾ ਕੇ, ਦੂਜੇ ਲਾ ਕੇ, ਵੀ ਪਤਾ ਨਹੀਂ ਕਿੱਡਾ ਵੱਡਾ ਬੰਦਾ ਫੜ ਕੇ ਲਿਆਂਦਾ। ਵੀ ਬਿਕਰਮ ਸਿੰਘ ਮਜੀਠਾ ਜਦੋਂ ਤੁਸੀਂ ਉਹਦੇ ਮੇਰੇ ਘਰੇ ਸੁੱਤਾ ਪਿਆ ਸੀ, ਕੋਈ ਜੰਗਲ 'ਚ ਤਾਂ ਨਹੀਂ ਕੋਈ ਭਗੌੜਾ ਸੀ, ਕੋਈ ਉੱਦਾਂ ਦਾ ਕ੍ਰਿਮੀਨਲ ਸੀ ਵੀ ਜਿਹਨੂੰ ਤੁਸੀਂ ਸੋਚੋ ਵੀ ਪਤਾ ਨਹੀਂ ਮਸਾਂ ਹੱਥ ਆਇਆ ਤੇ ਹੁਣ ਕਿਤੇ ਫੇਰ ਨਾ ਜੇਲ੍ਹ ਤੋੜ ਕੇ ਭੱਜ ਜਾਵੇ। ਘਰੋਂ ਸੁੱਤਿਆਂ ਹੋਇਆ, ਰੋਜ਼ ਲੋਕਾਂ 'ਚ ਵਿਚਰਦਿਆਂ ਹੋਇਆਂ, ਰੋਜ਼ ਪ੍ਰੈਸ ਕਾਨਫਰੰਸ ਕਰਕੇ ਤੁਹਾਡੀ ਛਿੱਲ ਲਾਹੁੰਦਿਆਂ, ਛਿੱਲ ਤੋਂ ਦੁਖੀ ਹੋ ਕੇ ਤੇ ਤੁਸੀਂ ਉਹਨੂੰ ਫੜਿਆ ਝੂਠੇ ਕੇਸ 'ਚ। ਤੇ ਇਸ ਕਰਕੇ ਉਹਨੂੰ ਜਦ ਸਾਨੂੰ ਕੀ, ਜਿੰਨੇ ਮਰਜ਼ੀ ਕੈਮਰੇ ਲਾਈ ਜਾਓ, ਪਰ ਆਹ ਲੋਕਾਂ ਵਾਸਤੇ ਵੀ ਤਾਂ ਕੋਈ ਕੈਮਰੇ ਲਾਓ ਜਿਨ੍ਹਾਂ ਦੇ ਲੁੱਟਾਂ ਖੋਹਾਂ, ਡਾਕੇ, ਚੋਰੀਆਂ, ਇਹਨਾਂ ਵਾਸਤੇ ਵੀ ਕੋਈ ਕੈਮਰਾ ਰੱਖੋ। ਜਿਹੜੀ ਆਮ ਜਨਤਾ ਪੰਜਾਬ ਦੀ, ਇਹਦੀ ਰਖਵਾਲੀ ਕੌਣ ਕਰੂਗਾ? ਇਹਦੇ ਵਾਸਤੇ ਕੈਮਰੇ ਕੌਣ ਲਾਊਗਾ? ਅੱਜ ਕਿਤੇ ਵੀ ਕਿਸੇ ਗਲੀ ਦੇ ਵਿੱਚ, ਕਿਸੇ ਸੜਕ ਦੇ ਉੱਤੇ, ਕਿਸੇ ਘਰ ਦੇ ਵਿੱਚ ਕੋਈ ਬੰਦਾ ਸੇਫ ਮਹਿਸੂਸ ਨਹੀਂ ਕਰ ਰਿਹਾ। ਕਤਲਾਂ ਦਾ ਜਿਹੜੀ ਇਸ ਵੇਲੇ ਭਰਮਾਰ ਹੈ, ਜਿਹਨੂੰ ਜਿਹੜਾ ਮਰਜ਼ੀ ਗੋਲੀ ਮਾਰ ਜਾਂਦਾ, ਇਹਦੀ ਰਾਖੀ ਕੌਣ ਕਰੂਗਾ? ਇਹਦਾ ਵੀ ਤਾਂ ਜਿਹੜੀ ਸਰਕਾਰ ਜਵਾਬ ਦੇਵੇ। ਨਹੀਂ ਦੇਖੋ, ਲਾ ਐਂਡ ਆਰਡਰ ਜਿਹੜਾ ਹੈਗਾ, ਇਸ ਨਾਮ ਦੀ ਤਾਂ ਚੀਜ਼ ਹੀ ਹੈ ਨਹੀਂ ਕੋਈ ਪੰਜਾਬ 'ਚ। ਇਹ ਪਹਿਲਾ ਵਪਾਰੀ ਥੋੜ੍ਹੀ ਆ। ਜਲੰਧਰ 'ਚ ਵੀ ਇੱਕ ਨਕੋਦਰ 'ਚ ਕੱਪੜੇ ਵਾਲਾ ਵਪਾਰੀ ਮਾਰਿਆ ਸੀ। ਆ ਲੁਧਿਆਣੇ ਚਲੇ ਜਾਓ, ਅਸੀਂ ਇਲੈਕਸ਼ਨ ਲੜ ਕੇ ਆਏ ਹਾਂ ਤੇ ਸਾਰੇ ਇੰਡਸਟਰੀਲਿਸਟ ਵਿਚਾਰੇ ਮਹੀਨੇ ਦੇ ਦੇ ਕੇ ਤੇ ਆਪਣੀਆਂ ਰਾਤਾਂ ਕੱਟ ਰਹੇ। ਇਹ ਜਿਹੜੇ ਹਾਲਾਤ ਸੂਬੇ ਦੇ ਬਣੇ ਆ, ਕਿਉਂਕਿ ਸਰਕਾਰ ਤਾਂ ਤਮਾਸ਼ਬੀਨੀ ਤੋਂ ਉਤਰੀ ਹੋਈ, ਸਿਵਾਏ ਝੂਠਾ ਪ੍ਰਚਾਰ ਕਰਨ ਤੇ ਝੂਠੇ ਇਸ਼ਤਿਹਾਰਬਾਜ਼ੀ ਤੋਂ ਬਾਅਦ ਇਹਨਾਂ ਦੀ ਸਟੇਟ ਵਾਸਤੇ ਤਾਂ ਕੋਈ ਦੇਣ ਹੈ ਹੀ ਨਹੀਂ। ਇਹ ਤਾਂ ਜੋ ਦਿੱਲੀ ਵਾਲਿਆਂ ਦਾ ਹੁਕਮ ਆਉਂਦਾ, ਸਾਰਾ ਦਿਨ ਉਹਨਾਂ ਦਾ ਹੁਕਮ ਵਜਾਉਣ ਦੇ ਉੱਤੇ ਲੱਗੇ ਰਹਿੰਦੇ, ਆਪਣੇ ਹੱਥ ਵੱਸ ਦਾ ਇਹਨਾਂ ਦਾ ਕਿਸੇ ਦੇ ਕੁਛ ਹੈ ਹੀ ਨਹੀਂ।
ਚੀਮਾ ਸਾਹਿਬ, ਮੁੱਖ ਮੁੱਦਾ ਨੇ ਕਿਹਾ ਵੀ ਬ੍ਰਿਟਿਸ਼
ਉਹ ਕਾਂਗਰਸ ਪਾਰਟੀ ਨੇ ਜਿਹੜਾ ਵੱਡਾ ਪਾਪ, ਵੱਡਾ ਗੁਨਾਹ ਕੀਤਾ ਸੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦਾ, ਇਹਦੀ ਅਸੀਂ ਕਈ ਵਾਰੀ ਇਹਨਾਂ ਨੇ ਕਿਹਾ ਕਿ ਇਹਦੀ ਜਿਹੜੀ ਆ ਉੱਚ ਲੈਵਲ ਦੀ ਜੁਡੀਸ਼ੀਅਲ ਜਾਂਚ ਇਸ ਪੱਖ ਤੋਂ ਹੋਣੀ ਚਾਹੀਦੀ ਹੈ। ਪਹਿਲਾਂ ਵੀ ਕਿਹਾ, ਇਹ ਪਹਿਲੀ ਵਾਰੀ ਤੱਥ ਨਹੀਂ ਸਾਹਮਣੇ ਆਏ, ਬਹੁਤ ਵਾਰੀ ਉਹ ਜਿਹੜੇ ਉਹਨਾਂ ਦੇ ਜਿਹੜੇ ਡਾਕੂਮੈਂਟ, ਜਿਹੜੇ ਅਨਕਲਾਸੀਫਾਈਡ ਡਾਕੂਮੈਂਟ ਹੁਣ ਅਵੇਲੇਬਲ ਹੋਇਆ ਇੰਨੇ ਸਾਲਾਂ ਬਾਅਦ, ਉਹ 'ਚ ਕਲੀਅਰ ਹੈਗਾ ਕਿ ਇੱਕ ਇੰਟਰਨਲ ਜਿਹੜਾ ਸੁਰੱਖਿਆ ਦੇ ਮਸਲੇ ਦੇ ਉੱਤੇ ਸਾਡੇ ਉਸ ਵੇਲੇ ਦੀ ਇੰਦਰਾ ਗਾਂਧੀ ਦੀ ਸਰਕਾਰ ਵਿਦੇਸ਼ੀ ਹਕੂਮਤਾਂ ਨਾਲ ਗੱਲ ਕਰਦੀ ਰਹਿੰਦੀ ਹੈ, ਜਿਹੜੀ ਕਦੀ ਹੋਣੀ ਨਹੀਂ ਚਾਹੀਦੀ। ਆਪਣੇ ਦੇਸ਼ ਦੇ ਲੋਕਾਂ ਦੇ ਬਾਰੇ 'ਚ ਇਸ ਤਰ੍ਹਾਂ ਦੀ ਪਲੈਨਿੰਗ ਕਿਸੇ ਵਿਦੇਸ਼ੀ ਗਵਰਨਮੈਂਟ ਨਾਲ ਕਰਨੀ, ਇਹ ਦੇਸ਼ ਦੇ ਲੋਕਾਂ ਨਾਲ ਬਹੁਤ ਵੱਡਾ ਧਰੋਹ ਆ। ਚਾਬੀ ਪਿੱਛੋਂ ਪੁੱਠੀ ਸੀ, ਚਾਬੀ ਭਰਨ ਵਾਲੇ ਨਾ ਪਿੱਛੇ ਜਿਹੜੀ ਸੀ ਉਹ ਕੰਮ ਪੁੱਠਾ ਸੀ।
ਜਿਹੜੀਆਂ ਏਜੰਸੀਆਂ ਬਹੁਤ ਕੁਛ ਨੁਕਸਾਨ ਕਰ ਰਹੀਆਂ। ਇਸ ਕਰਕੇ ਜਿਹੜਾ ਉਹਨਾਂ ਦੇ ਹੱਥਾਂ 'ਤੇ ਚੜ੍ਹ ਜਾਂਦਾ, ਉਹਦਾ ਕੋਈ ਨਿਸ਼ਾਨਾ ਆਪਣਾ ਨਹੀਂ ਹੁੰਦਾ, ਜੋ ਉਹਨੂੰ ਕਹਿੰਦੇ ਆ ਉਹ ਕਰੀ ਜਾਂਦਾ। ਪਹਿਲਾਂ ਪੁਰਾਣੇ ਦੀਆਂ ਗਲੀਆਂ ਬਣਾ ਲਓ। ਜਿਹੜੀ 7.5 ਸਾਲ ਪਹਿਲਾਂ ਮੈਂ ਇੱਟ ਲਾ ਗਿਆ ਸੀ ਰੋਪੜ 'ਚ, ਕੋਈ ਇੱਕ ਇੱਟ ਲੱਗੀ ਵੀ ਹੈ ਉਸ ਤੋਂ ਬਾਅਦ? ਕੋਈ ਸੜਕ ਕਿਸੇ ਦੇ ਉੱਤੇ ਦੁਬਾਰਾ ਕੋਈ ਦੂਜਾ ਬਜਰੀ ਦਾ ਕੋਈ ਇੱਕ ਦਾ ਬੱਠਲ ਪਿਆ ਕਿ ਨਹੀਂ ਪਿਆ? ਇਹ ਕਾਂਗਰਸ ਨੂੰ ਵੀ ਕ੍ਰੈਡਿਟ ਜਾਂਦਾ ਵੀ ਸਫਾਈ ਦੇ 5 ਨੰਬਰ ਆ, ਕੀਤਾ ਉਹਨਾਂ ਨੇ ਵੀ 5 ਸਾਲ 'ਚ ਕੱਖ ਨਹੀਂ, ਤੇ 3.5 ਸਾਲ 'ਚ ਕੀਤਾ ਫਿਰ ਕੁਛ ਨਹੀਂ। ਇਹ ਤਾਂ ਉਦੋਂ ਅਸੀਂ ਥੋੜ੍ਹੀਆਂ ਚੰਗੀਆਂ ਬਣਾ ਗਏ ਸੀ ਤੇ ਹਾਲੇ ਤੱਕ ਚੱਲੀ ਗਈਆਂ, ਹੁਣ ਟੁੱਟ ਗਈਆਂ ਬਿਲਕੁਲ, ਤਕਰੀਬਨ ਨੇੜੇ ਨੇੜੇ ਕੰਮ ਪਹੁੰਚ ਗਿਆ, ਕਿਉਂਕਿ ਸੜਕ ਦੀ ਵੀ ਕੋਈ ਸੀਮਾ ਹੁੰਦੀ ਹੈ, 7-8 ਸਾਲ ਤੋਂ ਬਾਅਦ ਤਾਂ ਫਿਰ ਉਹਨੇ ਟੁੱਟਣਾ ਹੀ ਹੈ। ਦੇਖੋ, ਸਾਡੀ ਤਾਂ ਸਾਰੀ ਜਥੇਬੰਦੀ ਕੰਪਲੀਟ ਹੋ ਗਈ, ਐਜ਼ ਪਰ ਜੋ ਸਾਡਾ ਸੰਵਿਧਾਨ ਹੈ ਪਾਰਟੀ ਦਾ, ਉਹਦੇ ਮੁਤਾਬਕ ਕੰਪਲੀਟ ਹੋ ਗਈ। ਹੁਣ ਉਹਨਾਂ ਨੇ ਕਿਸ ਆਧਾਰ ਦੇ ਉੱਤੇ ਭਰਤੀ ਕੀਤੀ ਹੈ, ਕੀ ਉਹਨਾਂ ਦੀ ਪਾਰਟੀ ਦਾ ਨਾਂ ਹੈ? ਹਾਲੇ ਤਾਂ ਨਾਂ ਹੀ ਗੁਪਤ ਆ, ਹਾਲੇ ਤੱਕ ਤਾਂ ਨਾਂ ਹੀ ਜਿਹੜਾ ਕਿਤੇ ਸਾਡੇ ਕੋਲ ਸਾਹਮਣੇ ਨਹੀਂ ਆਇਆ। ਤੇ ਅੱਗੋਂ ਹੁਣ ਇੱਕ ਹੋਰ ਜਿਹੜੀ ਵਾਰਿਸ ਪੰਜਾਬ ਦੇ ਅਕਾਲੀ ਦਲ ਆ, ਉਹਦੇ ਨਾਲ ਵੀ ਮੀਟਿੰਗਾਂ ਕਰਨ ਲੱਗ ਗਏ ਵੀ ਤੁਹਾਡੇ ਨਾਲ ਰਲ ਕੇ ਤੇ ਅਸੀਂ ਜਿਹੜੇ ਚੱਲਣਾ। ਤੇ ਸਾਡੀ ਭਰਤੀ ਤਾਂ ਚੁੱਭਦੀ ਸੀ ਇਹਨਾਂ ਨੂੰ, ਜਿਹੜੀ ਅਸੀਂ ਆਪਣੀ ਪਾਰਟੀ ਨੇ ਕੀਤੀ ਆ, ਤੇ ਉਹਨਾਂ ਨੇ ਸਾਡੇ ਤੋਂ ਬਾਅਦ ਪਾਰਟੀ ਬਣਾ ਕੇ 7 ਮੈਂਬਰੀ ਕਮੇਟੀ ਨੇ ਕੀਤੀ ਸੀ, ਉਹਨਾਂ ਦੀ ਭਰਤੀ ਵਧੀਆ ਕਹਿੰਦੇ। ਉਹਨਾਂ ਨੇ ਅਕਾਲ ਤਖਤ ਤੋਂ ਕੀਤੀ ਸੀ, ਜਿਨ੍ਹਾਂ ਨਾਲ ਮੀਟਿੰਗ ਕਰਨ ਗਏ ਸੀ ਵਾਰਿਸ ਪੰਜਾਬ ਦੇ ਵਾਲਿਆਂ ਨਾਲ। ਹਾਲਾਂਕਿ ਸਾਡਾ ਉਹਨਾਂ ਨਾਲ ਕੋਈ ਇਤਰਾਜ਼ ਨਹੀਂ, ਉਹਨਾਂ ਨੇ ਆਪਣੀ ਪਾਰਟੀ ਰਜਿਸਟਰ ਕਰਾਈ ਆ, ਉਹ ਕਰ ਸਕਦੇ। ਪਰ ਅਸੀਂ ਇਹਨਾਂ ਨੂੰ ਪੁੱਛਦੇ ਆ ਵੀ ਜਿਹੜੇ ਕਹਿੰਦੇ ਸੀ ਅਕਾਲ ਤਖਤ ਸਾਹਿਬ ਤੋਂ ਬਾਹਰ ਭਰਤੀ ਹੋ ਨਹੀਂ ਸਕਦੀ, ਫਿਰ ਉਹਨਾਂ ਨਾਲ ਸਮਝੌਤਾ ਕਰਨ ਕਿਉਂ ਗਏ ਸੀ? ਇਹਦਾ ਮਤਲਬ ਅਕਾਲੀ ਦਲ ਦਾ ਬੇੜਾ ਗਰਕ ਕਰਨ ਦਾ ਮਤਲਬ ਸੀ ਨਾ ਵੀ ਕਿਸੇ ਤਰੀਕੇ ਅਕਾਲੀ ਦਲ ਦਾ ਆਪਾਂ ਕੰਮ ਨਹੀਂ ਚੱਲਣ ਦੇਣਾ, ਹੋਰ ਤਾਂ ਕੁਝ ਨਹੀਂ ਸੀ। ਜਵਾਬ ਤਾਂ ਦਿਓ ਨਾ ਹੁਣ ਇਸ ਗੱਲ ਦਾ, ਜਵਾਬ ਇਸ ਗੱਲ ਦਾ ਕੀ ਹੈ? ਕਈ ਬੰਦੇ ਆਈ ਜਾਂਦੇ ਹੁਣ। ਆ ਦੇਖੋ, ਮਲੂਕਾ ਸਾਹਿਬ ਆ ਗਏ, ਠੱਡਲ ਸਾਹਿਬ ਆ ਗਏ, ਉਸ ਤੋਂ ਪਹਿਲਾਂ ਹੋਰ ਸਾਥੀ ਆਈ ਜਾਂਦੇ। ਹੁਣ ਸਾਰਿਆਂ ਨੂੰ ਪਤਾ ਲੱਗ ਗਿਆ, ਗੱਲਾਂ ਸਾਰੀਆਂ ਖੁੱਲ੍ਹ ਗਈਆਂ ਵੀ ਇਹ ਇੱਕ ਵੱਡੀ ਸਾਜ਼ਿਸ਼ ਸੀ ਅਕਾਲੀ ਦਲ ਦੀ ਲੀਡਰਸ਼ਿਪ। ਆ ਹੁਣ ਕੀ ਹੋ ਰਿਹਾ, ਜਿਹੜਾ ਪਟਨਾ ਸਾਹਿਬ ਦੇ ਤਖਤ ਤੇ ਹੋਇਆ, ਹੁਣ ਕੀ ਹੋਇਆ? ਇਹ ਸੰਸਥਾਵਾਂ ਨੂੰ ਖਤਮ ਕਰਨ ਦੀ, ਢਾਹ ਲਾਉਣ ਦੀ ਇੱਕ ਬੜੀ ਵੱਡੀ ਸਾਜ਼ਿਸ਼ ਦੇਸ਼ 'ਚ ਚੱਲ ਰਹੀ। ਕਈ ਤੁਸੀਂ ਸੋਚ ਸਕਦੇ ਸੀਗੇ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਕਿਸੇ ਹੋਰ ਤਖਤ ਦੇ ਪੰਜ ਪਿਆਰੇ ਸਾਹਿਬਾਨ ਜਿਹੜੇ ਆ ਉੱਥੋਂ ਹੁਕਮ ਲਾ ਕੇ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਡਿਕਲੇਅਰ ਕਰ ਦੇਣ, ਦਮਦਮਾ ਸਾਹਿਬ ਦੇ ਜਥੇਦਾਰ ਨੂੰ ਇਹ ਜਿਹੜਾ ਤਨਖਾਹੀਆ ਡਿਕਲੇਅਰ ਕਰ ਦੇਣ। ਇਹ ਉਸੇ ਕੜੀ ਦਾ ਹਿੱਸਾ ਹੈ ਕਿ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ, ਇਹਨਾਂ ਨੂੰ ਕਿਸ ਤਰੀਕੇ ਤਹਿਸ ਨਹਿਸ ਕੀਤਾ ਜਾਂਦਾ, ਉਹਦਾ ਹੀ ਉਹੀ ਲੜੀ ਚੱਲ ਰਹੀ ਹੈ। ਤੇ ਹੁਣ ਪੰਜ ਮੈਂਬਰੀ ਵਾਲਿਆਂ ਨੂੰ ਪੁੱਛੋ ਵੀ ਅਕਾਲ ਤਖਤ ਦੇ ਹੱਕ 'ਚ ਹੁੰਦਾ, ਬੋਲਦੇ ਨਹੀਂ ਤੁਸੀਂ।
ਅਸੀਂ ਤਾਂ ਸਾਰੇ ਉਦੋਂ ਤੇ ਬੋਲੇ ਆ ਨਾ, ਸਿੰਘ ਸਾਹਿਬ ਨੇ ਸਟੈਂਡ ਲਿਆ, ਮਤਾ ਪਾ ਕੇ ਰੱਦ ਕੀਤੀ, ਅਸੀਂ ਸਾਰਿਆਂ ਨੇ ਸਵਾਗਤ ਕੀਤਾ। ਇਹਨਾਂ ਨੂੰ ਪੁੱਛੋ ਪੰਜ ਮੈਂਬਰੀ ਨੂੰ ਵੀ ਚੁੱਪ ਕਿਉਂ? ਕੋਈ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਆ, ਉਹਨਾਂ ਨਾਲ ਕੋਈ ਸਾਂਠਗਾਂਠ ਹੈ? ਕੀ ਚੱਕਰ ਆ? ਬੋਲਣਾ ਤਾਂ ਚਾਹੀਦਾ ਸੀ ਇਹਨਾਂ ਨੂੰ, ਬੋਲੇ ਨਹੀਂ। ਉਸ ਵੇਲੇ ਉਹਨਾਂ ਦੇ ਵੱਡੇ ਇੰਟੈਲੀਜੈਂਸ ਦੇ ਅਫਸਰ ਵੀ ਇੱਥੇ ਆਉਂਦੇ ਰਹੇ ਆ ਆਪਰੇਸ਼ਨਾਂ ਵਾਸਤੇ। ਇਹ ਚੀਜ਼ਾਂ ਹੁਣ ਬੜੀ ਵਾਰੀ ਉੱਥੇ ਦੀਆਂ ਪਾਰਲੀਮੈਂਟ ਦੇ ਵਿੱਚ ਵੀ ਉੱਠੀਆਂ ਨੇ, ਜਰਨਲਿਸਟਾਂ ਨੇ ਵੀ ਉਠਾਈਆਂ ਨੇ, ਤੱਥ ਸਾਹਮਣੇ ਹੈਗੇ। ਪਰ ਜਵਾਬ ਤਾਂ ਦੇਣ ਨਾ। ਗੱਲ ਤਾਂ ਕਿ ਕਾਂਗਰਸ ਪਾਰਟੀ ਨੇ ਤੇ ਜਿਹੜੇ ਇੱਥੇ ਹਜ਼ਾਰਾਂ ਕਤਲੇਆਮ ਹੋ ਗਿਆ, ਉਹਦਾ ਨਹੀਂ ਅੱਜ ਤੱਕ ਇਹਨਾਂ ਨੇ ਜਵਾਬ ਦਿੱਤਾ। ਵਿਦੇਸ਼ੀ ਤਾਕਤਾਂ ਨਾਲ ਤਾਂ ਜਿਹੜੀ ਹੈ ਇਹ ਕਈ ਬਹਾਨੇ ਬਣਾ ਲੈਣਗੇ। ਜੋ ਕੁਝ ਇੱਥੇ ਹੋਇਆ, ਜਿਨ੍ਹਾਂ ਲੋਕਾਂ ਨੇ ਕੀਤਾ, ਉਹ ਤਾਂ ਸਾਰੇ ਦੇਸ਼ ਦੇ ਸਾਹਮਣੇ, ਜਿਨ੍ਹਾਂ ਨੇ ਏਡਾ ਵੱਡਾ ਕਤਲੇਆਮ ਕੀਤਾ।
ਚੀਮਾ ਸਾਹਿਬ, ਉਰੇ ਅੱਜ ਕਿਸਾਨਾਂ ਦਾ ਜਿਹੜਾ।
ਪਹਿਲਾਂ ਦੇਖੋ, ਬੇਅਦਬੀਆਂ ਦੇ ਮਾਮਲੇ 'ਚ 2016 ਦੇ ਵਿੱਚ ਜਦੋਂ ਸਾਡੀ ਸਰਕਾਰ ਸੀ, ਮੈਂ ਵੀ ਮੰਤਰੀ ਸੀ, ਅਸੀਂ ਕੈਬਨਿਟ ਦੇ ਵਿੱਚ ਉਸ ਵੇਲੇ ਜਿਹੜਾ ਇਹ ਕਾਨੂੰਨ ਹੈ ਬੇਅਦਬੀਆਂ ਦਾ 295 ਏ, ਇਹਨੂੰ ਇੱਕ ਹੋਰ ਧਾਰਾ ਡਬਲ ਏ ਐਡ ਕਰਕੇ 295 ਡਬਲ ਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਦੇ ਕੇਸ ਦੇ ਦੋਸ਼ੀ ਨੂੰ ਜਿਹੜਾ ਉਹ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਤਜਵੀਜ਼ ਕਰਕੇ ਵਿਧਾਨ ਸਭਾ 'ਚ ਪਾਸ ਕਰ ਦਿੱਤਾ। ਉਹ ਬਿੱਲ ਗਵਰਨਰ ਸਾਹਿਬ ਨੇ ਵੀ ਉਹਨੂੰ ਅਸੈਂਟ ਦੇ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਕੋਲੇ ਗਿਆ ਸੀ, ਕਿਉਂਕਿ ਇਹ ਜਿਹੜੇ ਹੁੰਦੀ ਹੈ ਆਈਪੀਸੀ ਦੀ ਜਿਹੜਾ ਐਕਟ ਹੈ, ਇਹਦੀ ਉੱਥੇ ਜਾ ਕੇ ਪ੍ਰਵਾਨਗੀ ਫਾਈਨਲ ਹੁੰਦੀ ਹੈ। ਉਦੋਂ ਆਈਪੀਸੀ ਸੀਗਾ, ਹੁਣ ਬੀਐਨਐਸ ਆ ਗਿਆ। ਪਰ ਜਦੋਂ ਸਾਡੀ ਸਰਕਾਰ ਚਲੇ ਗਈ ਸੀ ਤੇ 2017 ਤੋਂ ਜਾਣ ਤੋਂ ਬਾਅਦ ਜਿਹੜੀ ਹੈ ਇੱਕ ਮਹੀਨਾ ਬਾਅਦ ਉਹਨਾਂ ਦਾ ਜਵਾਬ ਆ ਗਿਆ ਸੀਗਾ ਰਾਸ਼ਟਰਪਤੀ ਦਾ ਕਿ ਇਹ ਬਿੱਲ ਪ੍ਰਵਾਨ ਨਹੀਂ ਕੀਤਾ ਜਾ ਸਕਦਾ, ਕਿ ਦੇਸ਼ ਸੈਕੂਲਰ ਹੈ ਤੇ ਇੱਕ ਧਰਮ ਦੇ ਜਿਹੜਾ ਧਾਰਮਿਕ ਗ੍ਰੰਥ ਨੂੰ ਅਸੀਂ ਵੱਖਰਾ ਕਾਨੂੰਨ ਨਹੀਂ ਬਣਾ ਸਕਦੇ। ਇਹ ਬਹਾਨਾ ਉਹਨਾਂ ਨੇ ਬਣਾਇਆ ਸੀ। ਉਸ ਤੋਂ ਬਾਅਦ 2018 ਦੇ ਵਿੱਚ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਰੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਵਾਸਤੇ ਉਹੀ ਚੀਜ਼ ਪਾ ਕੇ ਤੇ ਫਿਰ ਜਿਹੜੀ ਆ ਉਹ ਦੁਬਾਰਾ ਤਜਵੀਜ਼ ਕੀਤਾ ਸੀਗਾ, ਫਿਰ ਭੇਜਿਆ ਗਿਆ ਸੀ, ਪਰ ਉਹ ਫਿਰ ਪਾਸ ਨਹੀਂ ਹੋਇਆ। ਹੁਣ ਜਿਹੜਾ ਇਹ ਕਹਿੰਦੇ ਆ ਫਿਰ, ਕਿਉਂਕਿ ਬੇਸਿਕ ਤਾਂ ਪਹਿਲਾਂ ਦੇਖਣਾ ਚਾਹੀਦਾ ਕਿ ਟੈਕਨੀਕਲ ਕਾਰਨ ਜਿਹਦੇ ਕਰਕੇ ਨਹੀਂ ਕਰਦੇ। ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਦੂਜੀ ਗੱਲ ਪੁੱਛਣਾ ਚਾਹੁੰਦਾ ਵੀ ਹੁਣ ਤੱਕ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਇੱਕ ਕੁਰਾਨ ਦੀ ਵੀ ਬੇਅਦਬੀ ਹੋਈ ਸੀਗੀ ਮਲੇਰਕੋਟਲਾ ਦੇ ਵਿੱਚ, ਉਹਦੇ ਚ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਸਾਡੀ ਸਰਕਾਰ ਨੇ ਫੜ ਕੇ ਅੰਦਰ ਕੀਤਾ ਸੀ, ਉੱਤੇ ਕੇਸ ਚੱਲਿਆ ਸੀ। ਹੁਣ ਪਿੱਛੇ ਜੇ ਉਹਨੂੰ 2 ਸਾਲ ਦੀ ਸਜ਼ਾ ਹੋਈ ਆ ਉਸ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ। ਮੈਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ ਅਖੀਰਲਾ ਸਮਾਂ ਸੀ, ਜੱਜ ਸਾਹਿਬ ਨੇ, ਐਡੀਸ਼ਨਲ ਸੈਸ਼ਨ ਜੱਜ ਮਲੇਰਕੋਟਲਾ ਸਾਹਿਬ ਨੇ ਸਜ਼ਾ ਸੁਣਾਉਣੀ ਸੀ, ਪਹਿਲਾਂ ਤਾਂ ਜਿਹੜਾ ਕੰਪਲੇਨੈਂਟ ਸੀ ਉਹਨੇ ਅਰਜ਼ੀ ਦੇ ਦਿੱਤੀ ਕੋਰਟ 'ਚ ਕਿ ਮੈਂ ਇਹ ਕੇਸ ਲੜਨਾ ਨਹੀਂ ਚਾਹੁੰਦਾ, ਇੰਨਾ ਉੱਤੇ ਦਬਾਅ ਪਾਇਆ ਗਿਆ। ਉਹ ਦਬਾਅ ਕਿਹਨੇ ਪਾਇਆ ਸੀ?
ਜੱਜ ਸਾਹਿਬ ਦਾ ਮੈਂ ਧੰਨਵਾਦ ਕਰਦਾ, ਉਹਨਾਂ ਨੇ ਕੇਸ ਕਿਹਾ ਕਿ ਨਹੀਂ, ਮੈਂ ਤਾਂ ਸਜ਼ਾ ਸੁਣਾਊਂਗਾ ਹੁਣ, ਇਸ ਸਟੇਜ ਤੇ ਮੈਂ ਵਾਪਸ ਨਹੀਂ ਕਰਨਾ। ਉਸ ਤੋਂ ਅਗਲੀ ਪੇਸ਼ੀ ਤੇ ਜਿਹੜੇ ਡਿਸਟ੍ਰਿਕਟ ਅਟਾਰਨੀ ਹੈ ਮਲੇਰਕੋਟਲਾ ਸਾਹਿਬ ਨੇ, ਉਹਨਾਂ ਨੇ ਅਰਜ਼ੀ ਲਾਈ ਸਰਕਾਰ ਦੀ ਤਰਫ ਤੋਂ ਕਿ ਸਰਕਾਰ ਇਹ ਕੇਸ ਲੜਨਾ ਨਹੀਂ ਚਾਹੁੰਦੀ। ਬੜਾ ਵੱਡਾ ਕੁਐਸਚਨ ਹੈ ਜਿਹੜਾ ਮੈਂ ਤੁਹਾਡੇ ਰਾਹੀਂ ਅੱਜ ਸਰਕਾਰ ਨੂੰ ਪੁੱਛਣ ਲੱਗਿਆ। ਇਹ ਤੱਥ ਨੇ, ਜਾਂ ਤਾਂ ਕਹਿਣ ਵੀ ਇਹਦੇ 'ਚ ਕੋਈ ਗਲਤੀ ਹੋਵੇ ਤਾਂ। ਡਿਸਟ੍ਰਿਕਟ ਅਟਾਰਨੀ ਸਰਕਾਰ ਦੀ ਮਰਜ਼ੀ ਤੋਂ ਬਗੈਰ ਇੱਕ ਜਿਹੜੀ ਹੈ ਕੁਰਾਨ ਦੀ ਬੇਅਦਬੀ ਦੇ ਕੇਸ ਦੇ ਵਿੱਚ ਕਿਵੇਂ ਅਰਜ਼ੀ ਲਾ ਸਕਦਾ ਕਿ ਸਰਕਾਰ ਜਿਹੜੀ ਹੈ ਅਸੀਂ ਇਸ ਕੇਸ ਦੀ ਜਿਹੜੀ ਹੈ ਪੈਰਵੀ ਨਹੀਂ ਕਰਨੀ ਚਾਹੁੰਦੇ? ਸਰਕਾਰੀ ਵਕੀਲ ਕਦੀ ਇੱਦਾਂ ਕਰ ਸਕਦਾ? ਕਿਹਨੇ ਕਹਿ ਕੇ ਕਰਾਇਆ ਸੀ? ਜੱਜ ਸਾਹਿਬ ਦਾ ਮੈਂ ਫੇਰ ਧੰਨਵਾਦ ਕਰਦਾ, ਉਹਨਾਂ ਕਿਹਾ ਨਹੀਂ, ਮੈਂ ਹੁਣ ਇਸ ਕੇਸ 'ਚ ਆਪਣਾ ਫੈਸਲਾ ਦੇਣਾ। ਉਹਨਾਂ ਨੇ ਸਜ਼ਾ ਸੁਣਾਤੀ। ਹੁਣ ਤੁਸੀਂ ਇਹ ਤਾਂ ਲੱਗੇ ਹੋ ਕਿ ਅਸੀਂ ਕਾਨੂੰਨ ਸਖਤ ਬਣਾਉਣਾ, ਤੁਸੀਂ ਫਾਂਸੀ ਦੀ ਸਜ਼ਾ ਦਾ ਲਾ ਕੇ ਇੱਕ ਵਾਰੀ ਪਾਸ ਕਰ ਦਿਓ ਕਿ ਮੈਨੂੰ ਪਤਾ, ਅਸੀਂ ਤਾਂ ਵਿਰੋਧ ਨਹੀਂ ਕਰਦੇ, ਅਸੀਂ ਤਾਂ ਆਪ ਕਰਦੇ ਰਹੇ ਹਾਂ ਉਮਰ ਕੈਦ ਦੀ ਸਜ਼ਾ। ਪਰ ਜਦੋਂ ਸਰਕਾਰਾਂ ਬੇਈਮਾਨ ਹੋਣਗੀਆਂ ਉਹਦਾ ਕੀ ਕਰੋਗੇ? ਜਵਾਬ ਤਾਂ ਉਸ ਗੱਲ ਦਾ ਦਿਓ ਨਾ ਵੀ ਸਰਕਾਰ ਜੇ ਤੁਹਾਡੀ ਵਰਗੀ ਬੇਈਮਾਨ ਫੇਰ ਹੋਈ ਤੇ ਜਿੱਡਾ ਮਰਜ਼ੀ ਭਾਵੇਂ ਦੋ ਫਾਂਸੀਆਂ ਲਾ ਦਿਓ, ਜੇ ਸਰਕਾਰਾਂ ਕੇਸ ਵਿਡਰਾ ਕਰਨ ਲੱਗ ਗਈਆਂ ਬੇਅਦਬੀ ਦੇ ਤੇ ਉਹਦਾ ਜਵਾਬ ਕੌਣ ਦਊਗਾ ਜੀ? ਇਸ ਗੱਲ ਦਾ ਮੈਨੂੰ ਜਵਾਬ ਦੇ ਦੇਣ ਤੇ ਜੋ ਮਰਜ਼ੀ ਕਹਿਣ, ਅਸੀਂ ਤੇ ਨਾਲ ਬੇਅਦਬੀ ਦੇ ਮਾਮਲੇ 'ਚ ਸਜ਼ਾਵਾਂ ਮਿਲਣ ਅਸੀਂ ਕਦੀ ਮਨ੍ਹਾ ਨਹੀਂ ਕਰਦੇ, ਪਰ ਜਿਹੜੀ ਉੱਥੇ ਮਲੇਰਕੋਟਲੇ ਦੀ ਅਦਾਲਤ ਦੇ ਵਿੱਚ ਕੇਸ ਵਾਪਸ ਕਰਨ ਵਾਸਤੇ ਜਦੋਂ ਸਰਕਾਰ ਗਈ, ਕਿਉਂ ਗਈ? ਕਿਉਂਕਿ ਐਮਐਲਏ ਦੋਸ਼ੀ ਜਿਹੜਾ ਸੀ ਉਹ ਆਮ ਆਦਮੀ ਪਾਰਟੀ ਦਾ ਸੀ। ਉਦੋਂ ਕੇਜਰੀਵਾਲ ਹੋਰਾਂ ਦਾ ਦਿੱਲੀ ਤੋਂ ਦਬਾਅ ਪੈਂਦਾ ਸੀ ਵੀ ਸਾਡੀ ਬਦਨਾਮੀ ਹੁੰਦੀ। ਉਹਨੂੰ ਤਾਂ ਜਾ ਕੇ ਫਿਰ ਟਿਕਟ ਵੀ ਦੇ ਦੇਣ ਲੱਗੇ ਸੀ, ਰੌਲਾ ਪੈ ਗਿਆ ਤੇ ਫਿਰ ਉਹਦੀ ਟਿਕਟ ਇਹਨਾਂ ਨੂੰ ਕੱਟਣੀ ਪਈ। ਇਸ ਕਰਕੇ ਜਿਹੜਾ ਸਰਕਾਰ ਦਾ ਅਸਲੀ ਚਿਹਰਾ ਉਹ ਤਾਂ ਇਹੀ ਹੈ। ਕਾਨੂੰਨ ਬਣਾਓ, ਅਸੀਂ ਕਾਨੂੰਨ ਦੇ ਖਿਲਾਫ ਨਹੀਂ, ਅਸੀਂ ਤਾਂ ਆਪ ਬਣਾਇਆ ਸੀ। ਮੈਂ ਕਾਰਨ ਵੀ ਦੱਸਦਾ ਵੀ ਜਿਹੜਾ ਰਾਸ਼ਟਰਪਤੀ ਨੇ ਜਿਹਦੇ ਕਰਕੇ ਵਾਪਸ ਭੇਜਿਆ ਸੀ, ਉਦੋਂ ਸਾਡੀ ਸਰਕਾਰ ਨਹੀਂ ਸੀ, ਨਹੀਂ ਤੇ ਅਸੀਂ ਫੇਰ ਕੋਈ ਚਾਰਾ ਕਰਦੇ। ਇਹ ਕਰਕੇ ਕੱਲਾ ਇਹ ਜਦੋਂ ਇਲੈਕਸ਼ਨਾਂ ਆ ਗਈਆਂ, ਹੁਣ ਕਈ ਡਰਾਮੇ ਹੋਣਗੇ। ਪਹਿਲਾਂ ਵੀ ਬੇਅਦਬੀਆਂ ਦਾ ਕੰਮ ਇਲੈਕਸ਼ਨਾਂ ਕਰਕੇ ਹੀ ਉਦੋਂ ਸ਼ੁਰੂ ਹੋਇਆ ਸੀ, ਉਹੀ ਹੁਣ ਫਿਰ ਕੰਮ ਸ਼ੁਰੂ ਹੋ ਗਿਆ। ਲੈ ਕੇ ਆਉਣ, ਪਰ ਇਸ ਗੱਲ ਦਾ ਜਵਾਬ ਲੈ ਕੇ ਵਿਧਾਨ ਸਭਾ ਦੇ ਵਿੱਚ ਜ਼ਰੂਰ ਆਉਣ ਵੀ ਇਹ ਜਿਹੜੀ ਆ ਡਿਸਟ੍ਰਿਕਟ ਅਟਾਰਨੀ ਨੂੰ ਹਦਾਇਤਾਂ ਕਿਹਨੇ ਦਿੱਤੀਆਂ ਸੀ ਵੀ ਅਸੀਂ ਇਹ ਕੇਸ ਲੜਨਾ ਨਹੀਂ ਚਾਹੁੰਦੇ। ਜੇ ਸਰਕਾਰਾਂ ਨੇ ਕੇਸ ਹੀ ਨਹੀਂ ਲੜਨੇ ਤੇ ਜਿੰਨਾ ਮਰਜ਼ੀ ਸਖਤ ਕਾਨੂੰਨ ਬਣਾ ਲਓ, ਫਿਰ ਉਹਦਾ ਹੱਲ ਕੀ ਨਿਕਲੂਗਾ? 3.5 ਸਾਲ ਦੇ ਵਿੱਚ ਦੀ ਉਹ ਗੱਲ ਸੁਣਾ ਰਿਹਾ, ਜਿਹੜੀ ਕੁਰਾਨ ਵਾਲੀ ਗੱਲ ਆ, ਮੈਂ ਉਦੋਂ ਦੀ ਵਿੱਚ ਦੀ ਇਹਨਾਂ ਦੀ ਸੁਣਾ ਰਿਹਾ ਨਾ। ਕੀਤਾ ਤਾਂ ਆਹੀ ਹੈ ਨਾ, ਕਿਰਦਾਰ ਤਾਂ ਆਹੀ ਹੈ ਨਾ। ਉਹ ਤਾਂ ਹੁਣ ਧਿਆਨ ਲੋਕਾਂ ਦਾ ਇੱਧਰ ਲਾਉਣਾ ਉੱਧਰ ਲਾਉਣਾ। ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਉਹ ਫੇਲ ਹੋ ਗਿਆ ਤੇ ਮਜੀਠੀਆ ਸਾਹਿਬ ਨੂੰ ਫੜ ਲਓ। ਹੁਣ ਦਿੱਲੀ ਵਾਲਿਆਂ ਨੇ ਨਵੀਂ ਦਿੱਤੀ ਹੋਣੀ ਵੀ ਹੁਣ ਆਪਾਂ ਬੇਅਦਬੀਆਂ ਵਾਲੇ ਪਾਸੇ ਸ਼ੁਰੂ ਹੋ ਜਾਓ, ਵੀ ਉਹਦੇ ਲਿਆਓ ਬੰਦੇ ਪੁਰਾਣੇ ਚੁੱਕ ਕੇ ਦੂਜੇ ਤੀਜੇ ਫੇਰ ਸ਼ੁਰੂ ਕਰ ਲਓ। ਬਹਾਨਾ ਤਾਂ ਕਿ ਡਿਬੇਟ ਸ਼ੁਰੂ ਕਰਨਾ ਹੁੰਦਾ, ਪਰ ਇਹਦਾ ਜਵਾਬ ਵੀ ਤਾਂ ਦਿਓ ਨਾ। ਜਿਹੜੀ ਮੈਂ ਗੱਲ ਕਹਿ ਰਿਹਾ, ਇਹਦਾ ਜਵਾਬ ਕੌਣ ਦਊਗਾ?
ਸੂਬੇ ਤੇ ਕਰਜ਼ੇ ਦੀ ਪੰਡ ਲਗਾਤਾਰ ਵੱਧਦੀ ਜਾ ਰਹੀ ਹੈ।
ਆਪ ਹੀ ਜ਼ਿਕਰ ਕੀਤਾ ਕਿ ਸੂਬੇ ਤੇ ਕਰਜ਼ੇ ਦੀ ਪੰਡ ਬਹੁਤ ਭਾਰੀ ਹੋ ਗਈ। ਜਦੋਂ ਪੰਡ ਭਾਰੀ ਹੋਈ ਜਾਂਦੀ ਕੀ ਹੁੰਦਾ? ਕਿ ਰੀੜ੍ਹ ਦੀ ਹੱਡੀ ਟੁੱਟਦੀ ਹੈ, ਧੌਣ ਦਾ ਮਣਕਾ ਟੁੱਟਦਾ।
ਇੱਥੇ ਵੀ ਉਹੀ ਹੈ, ਸਿੰਪਲ ਜਿਹੜੀ ਹੈ, ਕੋਈ ਨਵਾਂ ਰੂਲ ਤਾਂ ਹੈ ਨਹੀਂ। ਇਸ ਵੇਲੇ ਸੂਬੇ ਦਾ ਲੱਕ ਟੁੱਟਿਆ ਪਿਆ ਤੇ ਕਰਜ਼ਾ ਫੇਰ ਆ 850 ਕਰੋੜ ਨਵਾਂ ਅੱਗੋਂ ਫਿਰ ਤਿਆਰੀ ਹੋ ਗਈ। ਕਹਿੰਦੇ ਸੀ ਰੇਤਾ ਚੋਂ 20,000 ਕਰੋੜ ਪਾਉਣਾ, ਕਹਿੰਦੇ ਸੀ 35,000 ਕਰੋੜ ਰੁਪਇਆ ਕਰਪਸ਼ਨ ਤੋਂ ਕਰਾਉਣਾ। ਆ ਰੋਪੜ 'ਚ ਪੁੱਛੋ ਹੁਣ, ਤੁਸੀਂ ਸਾਰੇ ਜਰਨਲਿਸਟ ਜਾਣਦੇ ਹੋ, ਆਹ ਮਾਈਨਿੰਗ ਕਰਾ ਰਿਹਾ ਹੁਣ ਕੌਣ ਕਰਾ ਰਿਹਾ? ਉਦੋਂ ਕਹਿੰਦੇ ਸੀ ਹੁਣ ਜਿਹੜੀ ਰੇਟ ਹੈ ਰੇਤਾ ਦਾ, ਕਾਂਗਰਸ ਵੇਲੇ ਕਿੰਨਾ ਸੀ ਤੇ ਅਕਾਲੀ ਸਰਕਾਰ ਵੇਲੇ ਕਿੰਨਾ ਸੀ ਤੇ ਇੱਥੇ ਕਿਵੇਂ ਪਹੁੰਚਿਆ, ਇਹ ਪੁੱਛੋ ਇਹਨਾਂ ਨੂੰ, ਕੋਈ ਦੱਸੋ ਹੁਣ। ਇਹ ਜਮ੍ਹਾਂ ਤਾਂ ਹੋਣਾ ਸੀ ਸਰਕਾਰੀ ਖਜ਼ਾਨੇ 'ਚ, ਤੇ ਸਰਕਾਰੀ ਖਜ਼ਾਨੇ 'ਚ ਤਾਂ ਪੈਸਾ ਨਹੀਂ ਜਮ੍ਹਾਂ ਹੁੰਦਾ, ਇਸ ਕਰਕੇ ਰੋਜ਼ ਕਰਜ਼ਾ ਲੈਣਾ ਪੈਂਦਾ। ਤੇ ਇਹ ਪੈਸਾ ਜਿਹੜਾ ਇੰਨਾ ਕਮਾਇਆ ਜਾ ਰਿਹਾ, ਜਾ ਕਿੱਥੇ ਰਿਹਾ? ਇਹਦਾ ਜਵਾਬ ਤਾਂ ਤੁਸੀਂ ਪੁੱਛੋ ਨਾ।
ਲੈਂਡ
ਵੱਡਾ ਭ੍ਰਿਸ਼ਟਾਚਾਰ ਹੈ।
ਖਾਸ ਤੌਰ ਤੇ ਇਹਦੇ ਵਿੱਚ ਜਿਹੜੀ ਰੋਪੜ ਦੀ ਲੈਂਡ ਹੈ, ਜਿਹੜੀ ਬਾਈਪਾਸ ਤੇ ਬਹੁਤ ਕੀਮਤੀ।
ਦੇਖੋ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ, ਜਦੋਂ ਰੋਪੜ ਬਾਈਪਾਸ ਬਣੀ ਸੀ ਤੇ ਇੱਥੇ ਇੱਕ ਕੰਡੀਸ਼ਨ ਸੀ ਇਸ ਰੋਡ ਦੇ ਉੱਤੇ ਜਿਹੜੀ ਹੈ, ਵਿਜੇ ਸ਼ਰਮਾ ਜੀ ਨੂੰ ਬਹੁਤ ਚੰਗੀ ਤਰ੍ਹਾਂ ਮੇਰੇ ਖਿਆਲ ਪਤਾ ਵੀ 200 ਮੀਟਰ ਤੱਕ ਜਿਹੜਾ ਹੈਗਾ ਕੋਈ ਕਿਸਾਨ ਕੋਈ ਉਸਾਰੀ ਨਹੀਂ ਸੀ ਕਰ ਸਕਦਾ। ਇਹੀ ਕੰਡੀਸ਼ਨ ਸੀ। ਜਿਨ੍ਹਾਂ ਲੋਕਾਂ ਦੀ ਜ਼ਮੀਨ ਸੀ ਉਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ, ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਕੇਸ ਰੱਖਿਆ ਤੇ ਕੈਬਨਿਟ ਦੇ ਵਿੱਚੋਂ ਅਸੀਂ ਕਿਹਾ ਕਿ ਨਹੀਂ, ਲੋਕਾਂ ਨਾਲ ਜ਼ਿਆਦਤੀ ਹੈ, ਜੇ 200 ਮੀਟਰ ਤੇ ਤੁਸੀਂ ਕੋਈ ਬਣਾ ਹੀ ਨਹੀਂ ਸਕਦੇ ਤੇ ਇਹਨਾਂ ਦੀ ਤਾਂ ਕਈਆਂ ਦੀ ਤਾਂ ਜ਼ਮੀਨ ਹੀ 200 ਮੀਟਰ ਦੇ ਵਿੱਚ ਖਤਮ ਹੋ ਜਾਂਦੀ, ਤੇ ਇਹਨਾਂ ਵਿਚਾਰਿਆਂ ਨੂੰ ਜ਼ਮੀਨ ਦਾ ਕੀ ਫਾਇਦਾ? ਤੇ ਅਸੀਂ ਉਹ ਸ਼ਰਤ ਘਟਾ ਕੇ 5 ਮੀਟਰ ਕੀਤੀ ਲੋਕਾਂ ਦੇ ਭਲੇ ਵਾਸਤੇ ਤੇ ਕਰੋੜਾਂ ਰੁਪਇਆ ਲੋਕਾਂ ਨੂੰ ਫਾਇਦਾ ਦਿੱਤਾ ਸੀ। ਅੱਜ ਜਿੰਨੇ ਕਾਰੋਬਾਰ ਬਾਈਪਾਸ ਤੇ ਖੁੱਲ੍ਹੇ ਆ, ਇਹ ਉਹਦੇ ਕਰਕੇ ਹੀ ਖੁੱਲ੍ਹੇ ਆ ਜਿਹੜਾ ਉਸ ਵੇਲੇ ਮੈਂ ਬਤੌਰ ਮਿਨਿਸਟਰ ਜਿਹੜਾ ਇਹ ਕੈਬਨਿਟ 'ਚ ਕਰਾਇਆ ਸੀ। ਤੇ ਪੁੱਛ ਲਓ ਕਿਸੇ ਨੂੰ, ਕਿਸੇ ਦੀ ਦੀਵਾਨੀ ਵੀ ਲੱਗੀ ਸੀ। ਅੱਜ ਹੁਣ ਉਹੀ ਜਿਹੜੇ ਲੋਕੀ ਆ ਉਹਨਾਂ ਨੂੰ ਦੁਬਾਰਾ ਮਾਰਨ ਵਾਸਤੇ ਜਿਹੜਾ ਪਿਛਲੀ ਸਰਕਾਰ ਨੇ ਫਾਇਦਾ ਕੀਤਾ ਸੀ, ਇਹ ਹੁਣ ਉਲਟਾ ਸਾਰੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਕੇ ਇੱਕ ਵੱਡਾ ਸਕੈਂਡਲ ਭ੍ਰਿਸ਼ਟਾਚਾਰ ਦਾ ਕਰਨਾ ਚਾਹੁੰਦੇ ਆ ਵੀ ਇਹੋ ਜਿਹੇ ਤਰੀਕੇ ਨਾਲ ਜ਼ਮੀਨ ਅਕਵਾਇਰ ਕੀਤੀ ਆ, ਇਸ ਐਕਟ ਦੇ ਅੰਦਰ ਜ਼ਮੀਨ ਅਕਵਾਇਰ ਕੀਤੀ ਆ ਜਿਹਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਕਿ ਜੇ ਸਰਕਾਰ ਚਾਹੇ ਕਿਸੇ ਦੀ ਛੱਡਣੀ ਤੇ ਛੱਡ ਵੀ ਸਕਦੀ ਹੈ। ਤੇ ਇਹ ਪ੍ਰਕਾਸ਼ ਸਿੰਘ ਬਾਦਲ ਤਾਂ ਹੈ ਨਹੀਂ ਵੀ ਸਾਰਿਆਂ ਦੀ ਉਦਾਂ ਹੀ ਛੱਡ ਦੇਗਾ ਵੀ ਠੀਕ ਹੈ ਵੀ ਨਹੀਂ ਆਪਣਾ ਜੋ ਮਰਜ਼ੀ ਬਣਾਉਣਾ ਬਣਾ ਲਓ। 5 ਮੀਟਰ ਤੱਕ ਲੈ ਗਈ, ਇੱਥੇ ਕੱਲੇ ਕੱਲੇ ਏਕੜ ਦੇ ਰੇਟ ਲੱਗਣਗੇ ਜੇ ਕਿਸੇ ਨੇ ਜ਼ਮੀਨ ਕਢਾਉਣੀ ਹੈ। ਇਹ ਕਿਸਾਨੀ ਨੂੰ ਬਰਬਾਦ ਕਰਨ ਵਾਲੀ ਸਕੀਮ ਹੈ। ਇਹਦਾ ਅਸੀਂ 15 ਜੁਲਾਈ ਤੋਂ ਲੁਧਿਆਣੇ ਤੋਂ ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਅੱਜ ਵੀ, ਅੱਜ ਦੀ ਮੀਟਿੰਗ 'ਚ ਵੀ ਮੈਂ ਪਹਿਲਾਂ ਦੱਸਣਾ ਭੁੱਲ ਗਿਆ, ਇਹਦਾ ਮਤਾ ਅਸੀਂ ਅੱਜ ਵੀ ਇਹਦੇ ਖਿਲਾਫ ਕੀਤਾ। ਇਹ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਸਕੈਂਡਲ ਹੈ, ਪੰਜਾਬ ਨੂੰ ਲੁੱਟ ਕੇ ਦਿੱਲੀ ਲਿਜਾਣ ਦੀ ਇੱਕ ਵੱਡੀ ਸਕੀਮ ਹੈ। ਔਰ ਦੇਖੋ, ਜੇ ਮੁੱਖ ਮੰਤਰੀ ਜਿਹੜਾ ਹੈਗਾ ਉਹਨੇ ਇਹਦੇ ਤੇ ਡਰਦਿਆਂ ਸਾਈਨ ਨਹੀਂ ਕੀਤੇ, ਤੇ ਜਿਹੜਾ ਐਕਟ ਹੈ, ਜਿਹੜਾ ਬੋਰਡ ਹੈ ਸਟੇਟ ਦਾ, ਜਿਹੜਾ ਪਲੈਨਿੰਗ ਦਾ ਤੇ ਡਿਵੈਲਪਮੈਂਟ ਦਾ, ਉਹਦੇ ਵਿੱਚ ਮੁੱਖ ਮੰਤਰੀ ਨੂੰ ਹਟਾ ਕੇ ਬਤੌਰ ਚੇਅਰਮੈਨ ਚੀਫ ਸੈਕਟਰੀ ਨੂੰ ਅਧਿਕਾਰ ਦੇ ਦਿੱਤੇ।
ਜਿਹੜਾ ਐਕਟ ਬਣਿਆ ਹੋਇਆ ਇਹਦਾ, ਉਹਦੇ ਵਿੱਚ ਮੁੱਖ ਮੰਤਰੀ ਚੇਅਰਮੈਨ ਹੁੰਦਾ ਤੇ ਜਿਹੜਾ ਮਹਿਕਮੇ ਦਾ ਮੰਤਰੀ ਉਹ ਵਾਈਸ ਚੇਅਰਮੈਨ ਹੁੰਦਾ ਤੇ ਬਾਕੀ ਉਹਦੇ ਐਕਸ ਅਫੀਸ਼ੀਓ ਮੈਂਬਰ ਹੁੰਦੇ 12 13, ਜਿਹਦੇ 'ਚ ਅਫਸਰ ਵੀ ਹੁੰਦੇ ਆ, ਕੁਝ ਮੰਤਰੀ ਵੀ ਹੋਰ ਹੁੰਦੇ। ਤੇ ਹੁਣ ਇਹਨਾਂ ਨੇ ਕਿਹਾ ਕਿ ਜੇ ਮੁੱਖ ਮੰਤਰੀ ਹੋਇਆ ਤੇ ਮੁੱਖ ਮੰਤਰੀ ਨੇ ਡਰਦੇ ਨੇ ਸਾਈਨ ਨਹੀਂ ਕੀਤੇ ਵੀ ਮੈਂ ਕਿੱਥੇ ਜਾਊਂ ਕੱਲ੍ਹ ਨੂੰ। ਤੇ ਹੁਕਮ ਦੇਖੋ ਦਿੱਲੀ ਵਾਲਿਆਂ ਦੇ ਕਿੱਡੇ ਸਖਤ ਹੈ ਕਿ ਉਹਦੀ ਥਾਂ ਤੇ ਜਿਹੜਾ ਚੇਅਰਮੈਨ ਚੀਫ ਸੈਕਟਰੀ ਹੋਊਗਾ। ਹੁਣ ਇਹ ਕਿੱਡਾ ਵੱਡਾ ਪੰਜਾਬ ਦਾ ਪਲੈਨਿੰਗ ਦਾ ਕੰਮ ਹੈ ਤੇ ਉਹਦਾ ਕਾਰਨ ਕੀ ਦੱਸਿਆ? ਕਹਿੰਦੇ ਮੁੱਖ ਮੰਤਰੀ ਸਾਹਿਬ ਬਿਜ਼ੀ ਬੜੇ ਹੁੰਦੇ ਆ। ਉਹ ਜਿਹੜਾ ਜ਼ਮੀਨ ਜਾਇਦਾਦ ਨਹੀਂ ਸੰਭਾਲ ਸਕਦਾ ਆਪਣੀ, ਉਹਨੂੰ ਮੁੱਖ ਮੰਤਰੀ ਕਹਿਣ ਦਾ ਫਿਰ ਹੱਕ ਹੈ। ਸਭ ਤੋਂ ਪਹਿਲਾਂ ਤਾਂ ਜ਼ਮੀਨ ਜਾਇਦਾਦ, ਜਿਹੜਾ ਘਰ ਦਾ ਮੁਖੀ ਜ਼ਮੀਨ ਜਾਇਦਾਦ ਨਹੀਂ ਸੰਭਾਲ ਸਕਦਾ। ਕਿੰਨੀਆਂ ਕੁ ਮੀਟਿੰਗਾਂ ਹੁੰਦੀਆਂ? 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਇੱਕ ਮੀਟਿੰਗ ਹੁੰਦੀ, ਜਿਹਦੇ ਕੋਲ ਇੱਕ ਮੀਟਿੰਗ ਵਾਸਤੇ ਟਾਈਮ ਨਹੀਂ। ਪਰ ਕਾਰਨ ਟਾਈਮ ਨਹੀਂ ਹੈਗਾ, ਕਾਰਨ ਹੈਗੇ ਉਹ ਉੱਤੇ ਵਾਲੇ ਜਿਹੜੇ ਆ, ਉਹ ਚਾਹੁੰਦੇ ਆ ਕਿ ਜਿਵੇਂ ਅਸੀਂ ਕਵਾਂਗੇ, ਜਿਹਨੂੰ ਪਾਈ ਜਾਓ ਜ਼ਮੀਨ ਪਾਈ ਜਾਓ, ਜਿਹੜੀ ਕੱਢਣੀ ਆ ਜਿਉਂ ਜਿਉਂ ਬਿੱਲ ਉੱਥੇ ਭੁਗਤਾਈ ਜਾਣਗੇ, ਨਾਲ ਨਾਲ ਵਿੱਚੋਂ ਕਿੱਲੇ ਨਿਕਲੀ ਆਉਣਗੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ, ਕਿਉਂਕਿ ਮੈਂ ਰੋਪੜ ਜ਼ਿਲ੍ਹੇ ਦਾ ਅਬਜ਼ਰਵਰ ਸੀ ਜਦੋਂ ਸਾਰੀ ਭਰਤੀ ਪ੍ਰਕਿਰਿਆ ਉਰੇ ਚੱਲੀ ਹੈ, ਉਰੇ ਡੈਲੀਗੇਟਸ ਦੀ ਚੋਣ ਹੋਈ ਹੈ, ਔਰ ਕਿਉਂਕਿ ਹੁਣ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਵਿਸਥਾਰ ਕਰਨਾ ਹੈ, ਸੋ ਅੱਜ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਉੱਥੇ ਦੇ ਜ਼ਿਲ੍ਹਾ ਅਬਜ਼ਰਵਰ ਸੀ ਉਹ ਹੁਣ ਮੀਟਿੰਗ ਕਰ ਰਹੇ ਨੇ ਔਰ ਜਿੰਨੇ ਡੈਲੀਗੇਟਸ ਹੈ ਉਹਨਾਂ ਦੀ ਰਾਏ ਜਾਣੀ ਜਾ ਰਹੀ ਹੈ ਕਿ ਪਾਰਟੀ ਦਾ ਜ਼ਿਲ੍ਹੇ ਦਾ ਜਥੇਦਾਰ ਕੌਣ ਹੋਵੇ ਜਿਹੜਾ ਨੁਮਾਇੰਦਗੀ ਕਰੇ। ਸੋ ਅੱਜ ਉਸੇ ਲੜੀ ਤਹਿਤ ਅਸੀਂ ਉਰੇ ਰੋਪੜ ਦੇ ਵਿੱਚ ਆਏ ਹਾਂ। ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਜਿਹੜੇ ਸੀਨੀਅਰ ਨੇਤਾ ਨੇ, ਬਾਕੀ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚਾਵਲਾ ਸਾਹਿਬ, ਸਾਡੇ ਭਿੰਡਰ ਸਾਹਿਬ, ਢਾਏ ਸਾਹਿਬ, ਉਰੇ ਪਰਮਜੀਤ ਮੱਕੜ ਸਾਹਿਬ, ਰਜੀਵ ਸ਼ਰਮਾ ਜੀ, ਹੋਰ ਵੀ ਜਿਹੜੇ ਸੀਨੀਅਰ ਨੇਤਾ ਨੇ ਉਰੇ ਦੇ ਸਾਰੇ ਅਸੀਂ ਉਰੇ ਹੈਗੇ ਆ, ਔਲਖ ਸਾਹਿਬ ਹੈਗੇ ਨੇ। ਔਰ ਅੱਜ ਸਾਰਿਆਂ ਦੇ ਨਾਲ ਉਰੇ ਮੀਟਿੰਗ ਕਰਕੇ ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਫੈਸਲਾ ਛੱਡਿਆ। ਉਹਨਾਂ ਨੇ ਸਾਰੇ ਅਧਿਕਾਰ ਪਾਰਟੀ ਦੇ ਪ੍ਰਧਾਨ ਨੂੰ ਦਿੱਤੇ ਨੇ ਕਿ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਪਾਰਟੀ ਦੀ ਬਿਹਤਰੀ ਵਾਸਤੇ ਉਹ ਜਿਹਦਾ ਵੀ ਨਾਮ ਰੋਪੜ ਜ਼ਿਲ੍ਹੇ ਦੀ ਪ੍ਰਧਾਨਗੀ ਵਾਸਤੇ ਫਾਈਨਲ ਕਰਨਗੇ, ਪਾਰਟੀ ਨੇ ਸਮੁੱਚੇ ਤੌਰ ਤੇ ਵਿਸ਼ਵਾਸ ਜਤਾਇਆ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵਿੱਚ ਕਿ ਜੋ ਵੀ ਉਹਨਾਂ ਦਾ ਫੈਸਲਾ ਹੋਏਗਾ, ਰੋਪੜ ਜ਼ਿਲ੍ਹੇ ਦੀ ਸਮੁੱਚੇ ਡੈਲੀਗੇਟ, ਸਮੁੱਚੀ ਜਥੇਬੰਦੀ ਡਟ ਕੇ ਉਹਦਾ ਸਾਥ ਦੇਗੀ, ਕਿਉਂਕਿ ਹੁਣ ਲੜਾਈ ਸ਼ੁਰੂ ਹੋ ਚੁੱਕੀ ਹੈ। 2027 ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਕਿਉਂਕਿ ਜੋ ਅੱਜ ਹਾਲਾਤ ਨੇ ਸੂਬੇ ਦੇ, ਪਹਿਲਾਂ ਵੀ ਡਾਕਟਰ ਚੀਮਾ ਸਾਹਿਬ ਨੇ ਜ਼ਿਕਰ ਕੀਤਾ ਕਿ ਅੱਜ ਤੁਸੀਂ ਦੇਖੋ ਵੀ ਕਿੱਡੇ ਵੱਡੇ ਇੱਕ ਕੱਪੜਾ ਵਪਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ।
ਇੱਕ ਦਿਨ ਪਹਿਲਾਂ ਪੰਜਾਬ ਫਿਲਮ ਇੰਡਸਟਰੀ ਦੀ ਇੱਕ ਨਾਮਵਰ ਕਲਾਕਾਰ ਤਾਨਿਆ, ਉਹਨਾਂ ਦੇ ਪਿਤਾ ਜੀ ਜਿਹੜੇ ਡਾਕਟਰ ਕੰਬੋਜ ਸਾਹਿਬ ਹੈ, ਉਹਨਾਂ ਦੇ ਕਲੀਨਿਕ 'ਚ ਵੜ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਔਰ ਜੇ ਤੁਸੀਂ ਉਹ ਤੋਂ ਪਿੱਛੇ ਚਲੇ ਜਾਓਗੇ ਤਾਂ ਪੰਜਾਬ 'ਚ ਆਏ ਦਿਨ ਕਿਸੇ ਵਪਾਰੀ ਦਾ ਕਤਲ ਹੋ ਰਿਹਾ, ਖਿਡਾਰੀਆਂ ਦੇ ਕਤਲ ਹੋ ਰਹੇ ਨੇ, ਸਿੱਧੂ ਮੂਸੇਵਾਲੇ ਵਰਗੇ ਨਾਮਵਰ ਗਾਇਕਾਂ ਦੇ ਕਤਲ ਹੋਏ ਨੇ। ਸੋ ਜੋ ਪੰਜਾਬ ਦੇ ਤਰਸਯੋਗ ਹਾਲਾਤ ਬਣੇ ਨੇ, ਹੁਣ ਲੜਾਈ ਅੱਜ ਤੋਂ ਹੀ ਸ਼ੁਰੂ ਹੈ। ਪੰਜਾਬ ਇਹ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀ, ਜਿਹੜੀ ਬੌਂਦਲ ਗਈ ਹੈ, ਪੰਜਾਬ ਹੁਣ ਇਹ ਤੋਂ ਬਚਾਅ ਚਾਹੁੰਦਾ ਹੈ ਤੇ ਪੰਜਾਬ ਚਾਹੁੰਦਾ ਕਿ ਦੁਬਾਰਾ ਪੰਜਾਬ ਦੀ ਉਹੀ ਡਿਵੈਲਪਮੈਂਟ ਦੀ ਗੱਲ ਹੋਵੇ, ਕਿਉਂਕਿ ਬੜਾ ਫਰਕ ਪੈ ਗਿਆ। ਤੁਸੀਂ ਪੱਤਰਕਾਰ ਭਰਾ, 2007 ਤੋਂ 17 ਜਦੋਂ ਕੋਈ ਸਵੇਰੇ ਉੱਠ ਕੇ ਅਖਬਾਰ ਖੋਲ੍ਹਦਾ ਸੀ, ਮੋਬਾਈਲ ਨੂੰ ਸਕਰੋਲ ਕਰਦਾ ਸੀ, ਤਾਂ ਉਹ ਦੇਖਦਾ ਸੀਗਾ ਕਿ ਡਿਵੈਲਪਮੈਂਟ ਕਿੱਥੇ ਕੀ ਹੋਈ ਹੈ, ਆ ਨਵਾਂ ਉਰੇ ਕਿਸੇ ਹਾਈਵੇ ਦਾ ਉਦਘਾਟਨ ਹੋ ਰਿਹਾ, ਕਿਸੇ ਹਸਪਤਾਲ ਦਾ ਹੋ ਰਿਹਾ, ਏਅਰਪੋਰਟ ਬਣ ਰਹੇ ਨੇ। ਅੱਜ ਤੁਸੀਂ ਮੋਬਾਈਲ ਖੋਲੋਗੇ, ਮੋਬਾਈਲਾਂ ਦੇ ਵਿੱਚ ਤੁਹਾਨੂੰ ਦੋ ਹੀ ਚੀਜ਼ਾਂ ਦਿਖਦੀਆਂ ਨੇ, ਜਾਂ ਤਾਂ ਕਤਲੋ ਗਾਰਤ ਹੋ ਰਹੀ ਹੈ ਜਾਂ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਮਰ ਰਿਹਾ। ਜੇ ਤੀਜੀ ਕੋਈ ਖਬਰ ਹੈ ਤਾਂ ਉਹ ਤੀਜੀ ਖਬਰ ਸਭ ਤੋਂ ਵੱਧ ਜਿਹੜੀ ਪੰਜਾਬੀਆਂ ਨੂੰ ਸ਼ਰਮਸਾਰ ਕਰਦੀ ਉਹ ਇਹ ਹੈ ਕਿ ਚੁਣੀ ਹੋਈ ਸਰਕਾਰ ਕਿੱਦਾਂ ਦਿੱਲੀ ਦੇ ਕਦਮਾਂ ਦੇ ਵਿੱਚ ਬੈਠ ਕੇ ਪੰਜਾਬ ਦੀ ਆਨ ਬਾਨ ਸ਼ਾਨ ਨੂੰ ਲੀਰੋ ਲੀਰ ਕਰ ਰਹੀ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤਾਂ ਦਸਤਖਤ ਕਰਕੇ ਪਹਿਲੇ ਦਿਨ ਹੀ ਸਾਰਾ ਪੰਜਾਬ ਦਿੱਲੀ ਨੂੰ ਸੌਂਪਤਾ ਸੀ। ਉਸੇ ਤਹਿਤ ਹੁਣ ਆਹ ਸਾਰਾ ਕੁਝ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਡਾਕਟਰ ਸਾਹਿਬ ਨੇ ਲੈਂਡ ਪੂਲਿੰਗ ਦਾ ਵੀ ਜ਼ਿਕਰ ਕੀਤਾ, ਜਿਹੜਾ ਅੱਜ ਇਸ ਮੀਟਿੰਗ ਦੇ ਵਿੱਚ ਵੀ ਇੱਕ ਬੜਾ ਚਿੰਤਾ ਦਾ ਵਿਸ਼ਾ ਰਿਹਾ, ਕਿਉਂਕਿ ਲੈਂਡ ਪੂਲਿੰਗ ਨਹੀਂ ਇਹ ਸਕੀਮ ਹੈਗੀ, ਇਹ ਪੰਜਾਬ ਸਰਕਾਰ ਦੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹ ਜ਼ਮੀਨ ਖੋਹਣ ਦਾ ਕੰਮ ਹੈ। ਔਰ ਮੈਂ ਥੋੜਾ ਜਿਹਾ, ਕਿਉਂਕਿ because ਮੈਂ ਲੀਗਲੀ ਇਹ ਚੀਜ਼ਾਂ ਨੂੰ ਸਟੱਡੀ ਕੀਤਾ, ਜੇ ਤੁਸੀਂ ਪੂਰੇ ਭਾਰਤ ਦੇ ਵਿੱਚ ਦੇਖੋਗੇ ਤਾਂ ਅਰਬਨਾਈਜੇਸ਼ਨ ਦੀ ਗੱਲ ਇਹ ਲੈਂਡ ਪੂਲਿੰਗ ਦੇ ਤਹਿਤ ਕੀਤੀ ਜਾ ਰਹੀ ਹੈ, ਤਾਂ 31% ਭਾਰਤ ਦੇ ਵਿੱਚ ਅਰਬਨਾਈਜੇਸ਼ਨ ਹੈ, ਪੰਜਾਬ ਦੇ ਵਿੱਚੋਂ ਪਹਿਲਾਂ ਹੀ 42% ਹੈ। ਮਤਲਬ ਭਾਰਤ ਦੇ ਵਿੱਚ 31%, ਪੰਜਾਬ ਦੇ ਵਿੱਚ ਪਹਿਲਾਂ ਹੀ 42% ਹੈ। ਤੇ ਹੁਣ 40,000 ਏਕੜ ਦੇ ਨਾਂ ਤੇ ਜਿਹੜੀ ਨਵੀਂ ਠੱਗੀ ਮਾਰਨੀ ਹੈ, ਉਹਦਾ ਸਿਰਫ ਇੱਕੋ ਮਕਸਦ ਹੈ, 10,000 ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਕੱਠਾ ਕਰਨਾ ਹੈ ਆਪਦੀ ਰਾਜਨੀਤੀ ਨੂੰ ਜਿਉਂਦਾ ਰੱਖਣ ਦੇ ਲਈ, ਕਿਉਂਕਿ ਹੁਣ ਦੇਸ਼ ਚੋਂ ਖਤਮ ਹੋ ਗਈ, ਕੱਲਾ ਆਹੀ ਇੱਕ ਲਾਂਚਿੰਗ ਪਲੇਟਫਾਰਮ ਰਹਿ ਗਿਆ ਜਿੱਥੋਂ 10,000 ਇਕੱਠਾ ਕਰਨਾ ਹੈ, 10,000 ਕਰੋੜ ਰੁਪਈਆ। ਤੇ ਇੱਕ ਛੋਟਾ ਜਿਹਾ ਉਦਾਹਰਨ ਜਿਹੜਾ ਇੱਕ ਆਮ ਪੰਜਾਬੀ ਲਈ ਮੈਂ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਦਾ ਜਿਹੜਾ ਫਾਊਂਡੇਸ਼ਨ ਸਟੋਨ ਹੈ ਉਹ 1952 ਦੇ ਵਿੱਚ ਰੱਖਿਆ ਗਿਆ ਸੀ ਤੇ ਚੰਡੀਗੜ੍ਹ ਦੇ ਵਿੱਚ 25,000 ਏਕੜ ਐਕਵਾਇਰ ਹੋਇਆ ਸੀ। 25,000 ਏਕੜ 1952 ਚ ਫਾਊਂਡੇਸ਼ਨ ਸਟੋਨ ਰੱਖਿਆ ਸੀ। ਅੱਜ 70 ਸਾਲ ਹੋ ਗਏ ਉਹ 25,000 ਏਕੜ ਐਕਵਾਇਰ ਹੋਏ ਨੂੰ, ਹਲੇ ਤੱਕ ਉਹ ਵੀ ਨਹੀਂ ਪੂਰਾ ਭਰਿਆ। ਮਨੀ ਮਾਜਰੇ ਵਾਲੇ ਪਾਸੇ ਜਾ ਕੇ ਦੇਖ ਲਓ, ਸਾਰੇ ਪਾਸੇ ਜ਼ਮੀਨਾਂ ਖਾਲੀ ਪਈਆਂ ਨੇ। ਹਾਲਾਂਕਿ ਦੋ ਸਟੇਟਾਂ ਦੀ ਰਾਜਧਾਨੀ ਹੈ ਉਹ, ਪੰਜਾਬ ਦੀ ਤੇ ਹਰਿਆਣੇ ਦੀ, ਤੀਜਾ ਯੂਟੀ। ਤੇ 25,000 ਏਕੜ ਤਾਂ 70 ਸਾਲ ਚ ਨਹੀਂ ਉੱਥੇ ਭਰਿਆ ਗਿਆ, ਜਿੱਥੇ ਮੈਂ ਕਹਿੰਦਾ ਕਿ ਪੰਜਾਬ ਹਰਿਆਣੇ ਚੋਂ ਹਰ ਇੱਕ ਬੰਦਾ ਆ ਕੇ ਰਹਿਣਾ ਚਾਹੁੰਦਾ ਹੈ। ਤੇ ਤੁਸੀਂ ਪੰਜਾਬ ਦੇ ਵਿੱਚ 40,000 ਏਕੜ ਐਕਵਾਇਰ ਕਰ ਰਹੇ ਹੋ। ਇਹ 40,000 ਏਕੜ ਦਾ ਸਿੱਧਾ ਮਤਲਬ ਇਹ ਹੈ ਕਿ ਹੁਣ 1995 ਦੇ ਲੈਂਡ, ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਇਹ ਉਹਦੇ ਹੇਠ ਕੀਤੀ ਜਾ ਰਹੀ ਹੈ, ਜਦਕਿ 2013 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀ ਕੇਂਦਰ ਨੇ ਸਕੀਮ ਅਪਣਾਈ ਸੀ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਇਹ ਬੜਾ ਚਿੰਤਾ ਦਾ ਵਿਸ਼ਾ ਖੜਾ ਹੋ ਗਿਆ ਸੀ ਕਿ ਕਿਸਾਨ ਦੀ ਜ਼ਮੀਨ ਨੂੰ ਕਿੱਦਾਂ ਬਚਾਈਏ, ਕਿਸਾਨ ਨੂੰ ਘਾਟਾ ਨਾ ਪਵੇ। ਮਤਲਬ ਬਹੁਤ ਵੱਡੇ ਵੱਡੇ ਲੋਕਾਂ ਦੀ ਸਲਾਹ ਦੇ ਨਾਲ, ਜਿਹੜੇ ਇਸ ਖੇਤਰ ਦੇ ਸੀ, ਅਰਥ ਸ਼ਾਸਤਰੀ ਸੀ, ਉਹ ਸਾਰਿਆਂ ਦੀ ਸਲਾਹ ਦੇ ਨਾਲ ਕੇਂਦਰ ਸਰਕਾਰ ਨੇ ਇੱਕ ਲੈਂਡ ਐਕੁਜੀਸ਼ਨ ਐਕਟ ਬਣਾਇਆ, ਜਿਹਦੇ ਤਹਿਤ ਪੰਜਾਬ ਸਰਕਾਰ ਨੇ ਵੀ ਅਮੈਂਡਮੈਂਟ ਕੀਤੀ ਔਰ 4 ਗੁਣਾ ਕੀਮਤ, 400% ਕੀਮਤ ਕਿਸਾਨ ਨੂੰ ਦਿੱਤੀ ਜਾਂਦੀ ਸੀ। ਤੇ ਜਿਹੜੀ ਅੱਜ ਲੈਂਡ ਐਕੁਜੀਸ਼ਨ 1995 ਦੇ ਐਕਟ ਦੇ ਮੁਤਾਬਕ ਕੀਤੀ ਜਾ ਰਹੀ ਹੈ, ਇਹਦੇ ਮੁਤਾਬਕ ਜਿਹੜਾ ਵੱਡਾ ਜ਼ਿਮੀਂਦਾਰ ਹੈ, ਜਿਹੜਾ 50 ਏਕੜ ਤੋਂ ਉੱਪਰ ਹੈ, ਉਹਨੂੰ ਤਾਂ 30% ਵਾਪਸ ਹੈਗੀ ਹੈ, ਪਰ ਛੋਟੇ ਜ਼ਿਮੀਂਦਾਰ ਨੂੰ, ਜਿਹਦੇ ਕੋਲ 2-3 ਏਕੜ ਨੇ, ਨਾ ਉਹਨੂੰ ਕੋਈ ਕਮਰਸ਼ੀਅਲ ਪਲਾਟ ਹੈ, ਨਾ ਉਹਨੂੰ ਜ਼ਮੀਨ ਵਾਪਸ ਦੇਣੀ ਹੈ। ਤਾਂ ਫਿਰ ਇਹ ਲੁੱਟ ਨਹੀਂ ਤਾਂ ਹੋਰ ਕੀ ਹੈ? ਔਰ ਇਹਦੇ 'ਚ ਸਰਕਾਰ ਕੋਲੇ ਖੁੱਲੀ ਆਪਸ਼ਨ ਹੈ, ਉਹ ਕਿਸੇ ਵੀ ਪ੍ਰਾਈਵੇਟ ਬਿਲਡਰ ਨੂੰ ਉਹ ਜ਼ਮੀਨ ਡਿਵੈਲਪ ਕਰਨ ਨੂੰ ਦੇ ਸਕਦੀ ਹੈ। ਉਹ ਡਿਵੈਲਪ ਕਰੇ, ਉਹਦੇ ਲਈ 25-30 ਸਾਲ ਦਾ ਸਮਾਂ ਹੈ। ਸੋ ਤੁਹਾਡੀ ਜ਼ਮੀਨ ਬਲੌਕ ਹੈ, ਪੈਸੇ ਲੋਕਾਂ ਨੂੰ ਮਿਲਣੇ ਨਹੀਂ, ਜ਼ਮੀਨ ਉਹਨਾਂ ਦੀ ਹੱਥੋਂ ਜਾ ਰਹੀ ਹੈ। ਸੋ ਪ੍ਰਾਈਵੇਟ ਪਲੇਅਰਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਾਰੀ ਘਾੜਤ ਅਰਵਿੰਦ ਕੇਜਰੀਵਾਲ ਨੇ ਘੜੀ ਹੈ, ਤਾਂ ਹੀ ਮੁੱਖ ਮੰਤਰੀ ਪੰਜਾਬ ਇਹਦੇ ਤੋਂ ਪਾਸੇ ਨੇ। ਹੁਣ ਇਹਦੇ 'ਚ ਚੀਫ ਸੈਕਟਰੀ ਸਾਹਿਬ ਆ ਗਏ ਨੇ, ਜਿਹੜਾ ਕਿ ਲੈਂਡ, ਜਿਹੜਾ ਰੂਰਲ ਡਿਵੈਲਪਮੈਂਟ ਇਹ ਸਾਰਾ ਐਕਟ ਆ, ਜਿਹੜਾ ਟਾਊਨ ਪਲੈਨਿੰਗ ਐਕਟ ਹੈ, ਇਹਦੇ ਮੁਤਾਬਕ ਚੀਫ ਮਿਨਿਸਟਰ ਇਹਦੇ ਚੇਅਰਮੈਨ ਨੇ, ਜਿਹੜੇ ਮਿਨਿਸਟਰ ਨੇ ਉਹ ਇਹਦੇ ਵਿੱਚ ਐਕਸ ਅਫੀਸ਼ੀਓ ਮੈਂਬਰ ਹੁੰਦੇ ਨੇ ਔਰ ਇਹ ਸਾਰੇ ਲੋਕਾਂ ਦੇ ਨੁਮਾਇੰਦੇ ਹੁੰਦੇ ਨੇ। ਡਾਕਟਰ ਸਾਹਿਬ ਵੀ ਬੜਾ ਲੰਬਾ ਸਮਾਂ ਪੰਜਾਬ ਦੀ ਕੈਬਨਿਟ ਦੇ ਵਿੱਚ ਰਹੇ ਨੇ। ਸਾਹਿਬ ਦੇ ਕੇਸ ਦੇ ਵਿੱਚ ਸਮੁੱਚੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਸਮੁੱਚੀ ਲੀਡਰਸ਼ਿਪ, ਅਸੀਂ ਸਰਕਾਰ ਨੂੰ ਹੁਣ ਸਿਰਫ ਇੱਕੋ ਗੱਲ ਕਹਿੰਦੇ ਆ ਵੀ ਸਰਕਾਰ ਨੇ ਬੋਲ ਲਏ ਨੇ ਝੂਠ ਬਹੁਤ ਜ਼ਿਆਦਾ। ਇੱਕ ਤਾਂ ਕਹਿੰਦੇ ਸੀ 29 ਮੋਬਾਈਲ ਜਿਹੜੇ ਲੱਭੇ ਨਹੀਂ, 29 ਮੋਬਾਈਲ ਤਾਂ ਛੱਡੇ, ਉਹ ਤਾਂ ਕੋਈ ਗੱਲ ਨਹੀਂ, ਸਰਕਾਰ ਝੂਠ ਬੋਲ ਗਈ, ਠੀਕ ਆ। ਜਿਹੜਾ ਕਹਿੰਦੇ ਨੇ 141 ਕਰੋੜ, 540 ਕਰੋੜ, 1000 ਏਕੜ, ਉਹ ਹੁਣ ਸਾਨੂੰ ਚਾਹੀਦਾ। ਅਸੀਂ ਉਰੇ 10-10 ਰੁਪਏ ਇਕੱਠੇ ਕਰਕੇ ਭਰਤੀ ਕਰਦੇ ਫਿਰਦੇ ਆ, ਤਾਂ ਸਾਨੂੰ 800-900 ਕਰੋੜ ਦਾ ਮਾਲਕ ਦੱਸ ਰਹੇ ਨੇ। ਕਾਗਜ਼ ਇਹਨਾਂ ਕੋਲ 1 ਰੁਪਈਏ ਦਾ ਹੈ ਨਹੀਂ। ਇਹਨਾਂ ਨੂੰ ਕਹੋ ਜੀ ਇਹ ਕਾਗਜ਼ ਲੈ ਕੇ ਆਉਣ, ਹੁਣ ਭੱਜਣ ਨਾ। 1000 ਏਕੜ ਤੇ ਭੱਜੇ ਕਿ ਨਹੀਂ ਭੱਜੇ? ਇਹ ਯਾਦ ਰੱਖਣੀਆਂ ਨੇ ਗੱਲਾਂ। 540 ਕਰੋੜ ਜਿਹੜੀ ਕਲੀਅਰ ਵਾਟਰ ਕੰਪਨੀ ਮੀਡੀਆ ਨੂੰ ਦੱਸੀ ਗਈ, ਪੰਜਾਬ ਨੂੰ ਦੱਸੀ ਗਈ, ਉਹ ਇੱਕ ਗੋਰੇ ਦੀ ਕੰਪਨੀ ਹੈ, ਅਮਰੀਕਾ ਦੇ ਵਿੱਚ ਰਹਿੰਦਾ।
ਮਲਟੀ ਬਿਲੀਨੀਅਰ ਕੰਪਨੀ ਆ ਉਹ, ਜਿੱਦਾਂ ਸਮਝਦੇ ਹੋ ਨਾ ਭਾਰਤ 'ਚ ਰਿਲਾਇੰਸ ਹੈ, ਉਹ ਰਿਲਾਇੰਸ ਨਾਲੋਂ ਵੀ ਵੱਡੀ ਕੰਪਨੀ ਹੈ। ਇਹ ਕਹਿੰਦੇ ਬਿਕਰਮ ਮਜੀਠੀਏ ਦੀ ਇਹ ਗੋਰਾ ਜਾਲੀ ਹੈ। ਹੁਣ ਬਿਕਰਮ ਮਜੀਠੀਏ ਦੀ ਜੇ ਕੰਪਨੀ ਹੈ, ਇਹ ਗੋਰੇ ਨੂੰ ਬੁਲਾ ਕੇ ਉਹ ਤੇ ਇੱਕ ਪਰਚਾ ਦੇ ਕੇ ਦਿਖਾ ਦਿਓ। ਮਤਲਬ ਇੱਕ US based company ਜਿਹਦੇ ਦਫ਼ਤਰ ਹਾਂਗਕਾਂਗ, ਸਿੰਗਾਪੁਰ, ਸਿਓ ਦੇ ਵਿੱਚ ਨੇ, ਜਿਹਦੀ ਕੱਲੀ ਭਾਰਤ ਦੇ ਏਸ਼ੀਆ ਤੇ ਭਾਰਤ ਦੇ ਵਿੱਚ 50,000 ਕਰੋੜ ਤੋਂ ਉੱਪਰ ਦੀ ਇਨਵੈਸਟਮੈਂਟ ਹੈ। ਇਹ ਕਹਿੰਦੇ ਜੀ ਬਿਕਰਮ ਮਜੀਠੀਆ ਉਹਦਾ ਮਾਲਕ ਹੈ, ਸਸਤਾ ਘਰੇ ਬੈਠਣ ਨੂੰ ਤਿਆਰ ਹੈ, ਐਡੀ ਵੱਡੀ ਕੰਪਨੀ ਦਬਾਓ ਤਾਂ ਸਹੀ। ਨਹੀਂ ਉਹਦੇ ਡਾਇਰੈਕਟਰ ਨੂੰ, ਮੈਂ ਡਾਇਰੈਕਟਰ ਵਿਜੀਲੈਂਸ, ਪੰਜਾਬ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮੇਰਾ ਚੈਲੰਜ ਹੈ ਵੀ ਉਹਦੇ ਡਾਇਰੈਕਟਰ ਨੂੰ ਇੱਕ ਸੰਮਨ ਤਾਂ ਕੱਢੋ ਨਾ, ਫੇਰ ਤੁਹਾਨੂੰ ਭਾਰਤ ਸਰਕਾਰ ਦੱਸੂਗੀ ਵੀ ਅਮਰੀਕਾ ਦੀ ਕੰਪਨੀ ਨੂੰ ਸੰਮਨ ਕੱਢੀ ਦਾ ਕਿੱਦਾਂ। ਮਤਲਬ ਹਵਾ ਹਵਾਈ ਗੱਲਾਂ, ਇਹ ਸਾਰੀਆਂ ਗੱਲਾਂ ਝੂਠੀਆਂ, ਝੂਠੇ ਦਲੀਲਾਂ, ਝੂਠੇ ਮਤਲਬ ਸਬੂਤ ਝੂਠੇ ਵੀ ਨਹੀਂ ਹੈ, ਇਹਨਾਂ ਕੋਲੇ ਕਾਗਜ਼ ਹੀ ਹੈ ਨਹੀਂ। ਸੋ ਬਿਕਰਮ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਜਿਹੜੇ ਕੈਮਰੇ ਕੂਮਰੇ ਲਾਉਣੇ, ਇਹਨਾਂ ਨੂੰ ਕਹੋ ਜੇ ਕੈਮਰੇ ਲਾ ਕੇ ਆਪ ਦੇਖਣ ਦਾ ਇੰਨਾ ਸ਼ੌਕ ਹੈ, ਫਿਰ ਲੋਕਾਂ ਨੂੰ ਕਿਉਂ ਨਹੀਂ ਦਿਖਾਉਂਦੇ? ਜਦੋਂ ਪੇਸ਼ੀਆਂ ਤੇ ਲੈ ਕੇ ਆਉਂਦੇ ਉਹ ਤਾਂ ਕਸਾਬ ਨੂੰ ਨਹੀਂ ਏਦਾਂ ਲਿਆਂਦਾ, ਕਦੇ ਦੇਖਿਆ ਸੀ ਵੀ ਅਦਾਲਤਾਂ ਤੇ ਚੱਦਰਾਂ ਪਾ ਦਿੱਤੀਆਂ ਜਾਣ? ਮਤਲਬ ਹੁਣ ਤਾਂ ਜਿਹੜੇ ਚੰਦਰਚੂੜ ਸਾਹਿਬ ਜਿਹੜੇ ਇਹ ਤੋਂ ਪਹਿਲੇ ਚੀਫ ਜਸਟਿਸ ਸੀ, ਉਹਨਾਂ ਨੇ ਕਾਨੂੰਨ ਦੀ ਮੂਰਤੀ ਦੀ ਅੱਖਾਂ ਤੋਂ ਵੀ ਪੱਟੀ ਖੋਲਤੀ ਸੀ, ਤੇ ਨਵੇਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਵਾਇਸਰਾਏ ਬਣੇ ਨੇ, ਇਹਨਾਂ ਨੇ ਤਾਂ ਅਦਾਲਤਾਂ ਤੇ ਚੱਦਰਾਂ ਪਾਤੀਆਂ। ਇਹ ਕਿਹੜਾ ਇਨਸਾਫ ਹੈ? ਕੋਰਟਾਂ ਦੇ ਵਿੱਚ ਵਕੀਲਾਂ ਨੂੰ ਨਾ ਜਾਣ ਦਿੱਤਾ ਜਾਵੇ। ਸੋ ਇਸ ਤਰੀਕੇ ਦੇ ਨਾਲ ਸਰਕਾਰ ਨੇ ਸਪਸ਼ਟ ਕਰਤਾ ਕਿ ਇਹ ਝੂਠਾ ਪਰਚਾ ਹੈ। ਪਹਿਲਾਂ ਡਰੱਗ ਦੇ ਕੇਸ 'ਚ 4 ਸਾਲ ਡਰੱਗ ਨਹੀਂ ਲੱਭਿਆ, ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਲੱਭ ਰਹੀ। ਇਹ ਪੰਜਾਬ ਦੀ ਤਰਾਸਦੀ ਹੈ, ਤਾਂ ਹੀ ਤਾਂ ਕਤਲ ਗਾਰਤ ਹੋ ਰਹੀ ਹੈ। ਪੁਲਿਸ ਤਾਂ ਸਾਰੀ ਪੋਲੀਟੀਕਲ ਓਪੋਨੈਂਟਾਂ ਤੇ ਲਾਈ ਹੈ, ਚੱਕ ਲਿਆਓ ਜੀ, ਛੱਡ ਆਓ ਜੀ, ਜੇਲ੍ਹ 'ਚ ਪਾ ਦਿਓ ਜੀ, ਸੁੱਤੇ ਨੂੰ ਚੱਕ ਲਓ ਜੀ। ਲਾਅ ਐਂਡ ਆਰਡਰ ਕਰੀ ਪੰਜਾਬ ਪੁਲਿਸ ਦਾ ਕੋਈ ਧਿਆਨ ਹੀ ਹੈ ਨਹੀਂ, ਤਾਂ ਹੀ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਹੈ ਬਣੇ ਹੋਏ।